ਤੰਦਰੁਸਤ ਜੀਵਨ ਤੇ ਖੁਸ਼ਹਾਲ ਪਰਿਵਾਰ ਦੀ ਸ਼ੁਰੂਆਤ ਸਬਜ਼ੀ ਬਗੀਚੀ ਨਾਲ। ਸਿਆਣੇ ਕਹਿੰਦੇ ਆ, ਤੰਦਰੁਸਤ ਜੀਵਨ ਜਿਉਣਾ ਹੀ ਸਭ ਤੋਂ ਵੱਡੀ ਪ੍ਰਾਪਤੀ ਹੈ, ਜਿਸ ਦੀ ਸ਼ੁਰੂਆਤ ਹੁੰਦੀ ਹੈ ਸਾਡੇ ਘਰ ਤੋਂ, ਸਾਡੀ ਰਸੋਈ ਤੋਂ। ਜਦੋਂ ਅਸੀਂ ਆਪਣੇ ਘਰ 'ਚ ਸ਼ੁੱਧ ਤੇ ਮਿਆਰੀ ਬੀਜਾਂ ਵਾਲੀ ਸਬਜ਼ੀ ਉਗਾਉਂਦੇ ਹਾਂ ਤਾਂ ਸਿਰਫ ਅਸੀਂ ਤੰਦਰੁਸਤ ਹੀ ਨਹੀਂ ਰਹਿੰਦੇ, ਸਗੋਂ ਕੁਦਰਤ ਨਾਲ ਵੀ ਜੁੜਦੇ ਹਾਂ। ਗੱਲ ਸਿਰਫ ਤੰਦਰੁਸਤੀ ਤੱਕ ਨਹੀਂ, ਗੱਲ ਹੈ ਮਾਲਾ ਮਾਲ ਹੋਣ ਦੀ, ਕਮਾਈਆਂ ਵਧਾਉਣ ਦੀ, ਲੱਖਾਂ ਕਮਾਉਣ ਦੀ। ਕਣਕ ਝੋਨੇ ਦੇ ਫਸਲ ਚੱਕਰ ਵਿੱਚੋਂ ਬਾਹਰ ਨਿਕਲੋ, ਸਬਜ਼ੀਆਂ ਉਗਾਓ ਅਤੇ ਤੁਸੀਂ ਵੀ ਲੱਖਾਂਪਤੀ ਬਣ ਜਾਓ। ਤੇ ਜੇ ਇਹ ਬੀਜ ਮਿਲਣ ਅਜੀਤ ਪੋਦ ਨਰਸਰੀ ਵਾਘੇ ਵਾਲਾ ਤੋਂ ਤਾਂ ਗੱਲ ਹੀ ਹੋਰ ਹੈ। ਅਗਾਂਹ ਵਧੂ ਅਤ ਮਿਹਨਤੀ ਨੌਜਵਾਨ ਕਿਸਾਨ ਕੁਲਬੀਰ ਸਿੰਘ ਟੁਰਨਾ ਦੀ ਦੇਖ ਰੇਖ ਹੇਠ ਅਜੀਤ ਪੋਦ ਨਰਸਰੀ ਕਿਸਾਨਾਂ ਦੀ ਬਣ ਚੁੱਕੀ ਹੈ ਪਹਿਲੀ ਪਸੰਦ। ਇੱਥੋਂ ਮਿਲਦੇ ਹੈ ਸਬਜ਼ੀਆਂ ਦੇ ਵੱਖ-ਵੱਖ ਸ਼ੁੱਧ ਬੀਜ, ਤਿਆਰ ਪਨੀਰੀਆਂ, ਕਣਕ ਆਦਿ ਫਸਲਾਂ ਦੇ ਮਿਆਰੀ ਬੀਜ। ਇੱਥੋਂ ਲਵੋ ਸ਼ੁੱਧ ਬੀਜਾਂ ਵਾਲੀ ਸਬਜ਼ੀ ਪਨੀਰੀ, ਪਾਓ ਤੰਦਰੁਸਤ ਜੀਵਨ ਤੇ ਕਮਾਓ ਲੱਖਾਂ। ਅਜੀਤ ਪੋਦ ਨਰਸਰੀ ਵਾਘੇ ਵਾਲਾ, ਜਿੱਥੇ ਮਿਹਨਤ, ਵਿਸ਼ਵਾਸ ਅਤੇ ਗੁਣਵੱਤਾ ਇਕੱਠੇ ਮਿਲਦੇ ਹੈ। ਸ਼ੁੱਧ ਤੇ ਮਿਆਰੀ ਬੀਜ ਅਤੇ ਪਨੀਰੀਆਂ ਉਗਾਓ, ਤੰਦਰੁਸਤ ਖੁਸ਼ਹਾਲ ਜੀਵਨ ਪਾਓ। ਗਿਆਨ ਭਰਪੂਰ, ਪਿਆਰ, ਸਤਿਕਾਰ, ਭਰੋਸੇਯੋਗ ਕਿਸਾਨਾਂ ਨਾਲ ਜੁੜਿਆ ਅਜੀਤ ਪੋਦ ਨਰਸਰੀ ਵਾਘੇ ਵਾਲਾ, ਜਿਸ ਦਾ ਫੋਨ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਹੱਤਰ ਛੇ ਸੌ ਉਣਾਨਵੇਂ। ਸਬਜ਼ੀ ਬਗੀਚੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ, ਉਹ ਵੀ ਅਜੀਤ ਪੋਦ ਨਰਸਰੀ ਵਾਘੇ ਵਾਲਾ ਦੇ ਨਾਲ। ਆਓ ਮਿਲਦੇ ਹਾਂ, ਦੇਖਦੇ ਹਾਂ, ਸੁਣਦੇ ਹਾਂ ਤੇ ਆਪਾਂ ਵੀ ਕਰਦੇ ਹਾਂ ਅਮਲ। ਅਜੀਤ ਪੋਦ ਨਰਸਰੀ ਵਾਘੇ ਵਾਲਾ। ਦੇਸ਼ ਵਿਦੇਸ਼ ਵਸਦੇ ਪੰਜਾਬੀਆਂ ਨੂੰ ਮੇਰੇ ਵੱਲੋਂ, ਯਾਨੀ ਕਿ ਜਸਵਿੰਦਰ ਸਿੰਘ ਸੰਧੂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ Uday Punjab ਚੈਨਲ ਤੇ ਇੱਕ ਕਿਸਾਨ ਜਿਹੜਾ ਨਾਲੇ ਪੁੰਨ ਨਾਲੇ ਫਲੀਆਂ, ਦੋ ਕੰਮ, ਮਤਲਬ ਉਹ ਆਪ ਹੱਡ ਭੰਨਵੀਂ ਮਿਹਨਤ ਕਰਦਾ ਹੈ ਅਤੇ ਸਾਨੂੰ ਸ਼ੁੱਧ ਅਤੇ ਮਿਆਰੀ ਤੰਦਰੁਸਤੀ ਜੀਵਨ ਵਾਲਾ ਜਿਹੜਾ ਭੋਜਨ, ਸਬਜ਼ੀਆਂ ਜਿਹੜੇ ਆ ਉਗਾਉਣ ਲਈ ਵੱਡੀਆਂ ਮਿਹਨਤਾਂ ਕਰਦਾ। ਆਓ ਅੱਜ ਆਪਾਂ ਮਿਲਦੇ ਹਾਂ। ਅਸੀਂ ਪਹੁੰਚੇ ਹਾਂ ਪਿੰਡ ਵਾਘੇ ਵਾਲਾ ਵਿਖੇ, ਜਿਹੜਾ ਹਿੰਦ ਪਾਕ ਸਰਹੱਦ ਅਤੇ ਫਿਰੋਜ਼ਪੁਰ ਫਾਜ਼ਿਲਕਾ ਸੜਕ ਦੇ ਬਿਲਕੁਲ ਵਿਚਕਾਰ ਹੈ। ਮਿਲਦੇ ਹਾਂ ਕੁਲਬੀਰ ਸਿੰਘ ਟੁਰਨਾ ਹੋਰਾਂ ਨੂੰ, ਜਾਣਦੇ ਹਾਂ ਵੀ ਕਿਸ ਤਰ੍ਹਾਂ ਜਿਹੜਾ ਸਬਜ਼ੀਆਂ ਇੱਕ ਮਨੁੱਖ ਨੂੰ, ਇੱਕ ਘਰ ਨੂੰ ਕਿਵੇਂ ਖੁਸ਼ਹਾਲ ਬਣਾ ਸਕਦੀਆਂ।
ਟੁਰਨਾ ਜੀ, ਤੁਹਾਡਾ Uday Punjab ਚੈਨਲ ਤੇ ਸਵਾਗਤ ਹੈ, ਜੀ ਆਇਆਂ ਨੂੰ, ਧੰਨਵਾਦ। ਅੱਜ ਆਪਾਂ ਗੱਲਬਾਤ ਰਾਹੀਂ ਜਾਣਾਂਗੇ ਇਹ ਹੱਡ ਭੰਨਵੀਂ ਮਿਹਨਤ ਅਤੇ ਕਿਸ ਤਰ੍ਹਾਂ ਜਿਹੜੇ ਲੋਕਾਂ ਨੂੰ ਇਸ ਤੁਹਾਡੀ ਮਿਹਨਤ ਦਾ ਫਾਇਦਾ ਮਿਲਦਾ, ਇਸ ਤੇ ਖੁੱਲ੍ਹ ਕੇ ਚਰਚਾ ਕਰਾਂਗੇ। ਤੇ ਪਹਿਲਾਂ ਤੁਸੀਂ ਆਪਣੇ ਬਾਰੇ ਜਾਣ ਪਛਾਣ ਕਰਾਓ, ਆਪਾਂ ਕਿੱਥੇ ਖੜ੍ਹੇ ਹਾਂ ਤੇ ਲੋਕ ਕਿਵੇਂ ਤੁਹਾਡੇ ਨਾਲ ਸੰਪਰਕ ਕਰਨ।
ਠੀਕ ਹੈ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਨਾਮ ਕੁਲਬੀਰ ਸਿੰਘ, ਅਜੀਤ ਪੋਦ ਨਰਸਰੀ, ਪਿੰਡ ਵਾਹਘੇ ਵਾਲਾ, ਡਿਸਟ੍ਰਿਕਟ ਫ਼ਿਰੋਜ਼ਪੁਰ, ਪੰਜਾਬ। ਔਰ ਆਪਾਂ ਪਿਛਲੇ ਕਈ ਸਾਲਾਂ ਤੋਂ ਇਹ ਜਿਹੜੀ ਸਬਜ਼ੀਆਂ ਦੀ, ਸਾਰੀਆਂ ਸਬਜ਼ੀਆਂ ਦੀ ਪਨੀਰੀ ਵੇਚਣ ਦਾ ਜਿਹੜਾ ਕੰਮ ਕਰ ਰਹੇ ਹਾਂ ਔਰ ਇਹਦੇ ਵਿੱਚ ਅਸੀਂ ਲੋਕਾਂ ਨੂੰ ਚੰਗੇ ਬੀਜ ਮੁਹੱਈਆ ਕਰਾਉਂਦੇ ਪਏ ਹਾਂ। ਔਰ ਇਸ ਟਾਈਮ ਜਿਹੜੀ ਸਾਡੀ ਜਿਹੜਾ ਪਨੀਰੀ ਦਾ ਕੰਮ ਹੈ, ਤਕਰੀਬਨ ਅਸੀਂ ਲਗਭਗ ਡੇਢ ਪੌਣੇ ਦੋ ਕਿੱਲੇ ਦੇ ਵਿੱਚ ਇਹਦੀ ਜਿਹੜੀ ਉਹ ਪਨੀਰੀ ਹੈ ਜਿਹੜੀ ਉਹ ਆਪਣੇ ਬਿਜਾਈ ਕਰ ਰਹੇ ਹਾਂ, ਕਰਕੇ ਵੇਚ ਰਹੇ ਹਾਂ ਪਨੀਰੀ ਨੂੰ।
ਮਿੱਤਰੋ, ਟੁਰਨਾ ਸਾਹਿਬ ਨੇ ਜਿਹੜਾ ਇਹ ਖੇਤੀਬਾੜੀ ਨੂੰ ਸਮਰਪਿਤ ਹੋਏ ਸੀ, ਖਾਸ ਤੌਰ ਤੇ ਜਿਹੜੀਆਂ ਸਾਡੀਆਂ ਘਰਾਂ ਦੀਆਂ ਰਸੋਈ ਦੀਆਂ ਚੀਜ਼ਾਂ ਨੂੰ ਸਮਰਪਿਤ ਹੋਏ ਸੀ। ਪੋਦ ਨਰਸਰੀ ਮਤਲਬ ਸਾਡੀਆਂ ਸਬਜ਼ੀਆਂ ਤੋਂ ਲੈ ਕੇ ਫਸਲਾਂ ਦੇ ਬੀਜਾਂ ਸਾਰੇ ਬੀਜ ਇਹਨਾਂ ਕੋਲੇ ਮੁਹੱਈਆ ਹੁੰਦੇ ਆ, ਨਰਸਰੀਆਂ ਵੀ ਮੌਜੂਦ ਹੁੰਦੀਆਂ। ਅੱਜ ਆਪਣੇ ਕੋਲੇ ਟੁਰਨਾ ਜੀ ਕਿਹੜੀ ਕਿਹੜੀ ਨਰਸਰੀ ਮਤਲਬ ਮੌਜੂਦ ਆ ਜਿਹੜੇ ਕਿਸਾਨ ਵੀਰ ਆਉਣ ਵਾਲੇ ਸੀਜ਼ਨ 'ਚ ਸਿਆਲੂ ਜਿਹੜੀਆਂ ਉਹ ਸਬਜ਼ੀਆਂ ਖਾ ਸਕਣ?
ਹਾਂਜੀ ਹਾਂਜੀ, ਆਪਣੇ ਕੋਲ ਭਾਜੀ ਸ਼ਿਮਲਾ ਮਿਰਚ, ਲੰਬੀ ਮਿਰਚ ਤੇ ਬੰਦ ਗੋਭੀ, ਫੁੱਲ ਗੋਭੀ, ਹੋਰ ਟਮਾਟਰ ਵਗੈਰਾ ਦੀ ਪੌਦ ਵੱਡੇ ਪੱਧਰ ਤੇ ਵੀ ਤੁਸੀਂ ਲੈ ਸਕਦੇ ਜੇ। ਫੁੱਲ ਗੋਭੀ ਦੀ ਪੌਦ, ਵੈਂਗਣ, ਵੈਂਗਣੀ, ਚੂਚੂ, ਸਾਰੇ ਆਈਟਮਾਂ ਆਪਣੇ ਕੋਲ ਹੈਗੀਆਂ। ਔਰ ਸ਼ਿਮਲਾ ਮਿਰਚਾਂ ਦੀ ਤੇ ਲੰਬੀ ਮਿਰਚ ਦੀਆਂ ਖਾਸ ਕਰਕੇ ਜਿਹੜੀਆਂ ਬਹੁਤ ਸਾਰੀਆਂ ਵੈਰਾਈਟੀਆਂ ਆਪਣੇ ਕੋਲ ਹੈਗੀਆਂ ਨੇ, ਜਿਹੜੇ ਕਿਸਾਨ ਭਰਾ ਦੂਰੋਂ ਦੂਰੋਂ ਆ ਕੇ ਤੋਂ ਲਿਜਾ ਰਹੇ ਹੈਗੇ ਆ।
ਹੂੰ ਹਾਂ ਬਿਲਕੁਲ ਮਿੱਤਰੋ, ਅਸੀਂ ਦੇਖਿਆ ਵੀ ਸਰਸਾ, ਹਿਸਾਰ, ਬਠਿੰਡਾ, ਫਾਜ਼ਿਲਕਾ, ਫ਼ਿਰੋਜ਼ਪੁਰ, ਮੋਗਾ, ਮਤਲਬ ਹਰ ਇਲਾਕੇ ਤੋਂ ਅਸੀਂ ਕਿਸਾਨ ਆਉਂਦੇ ਦੇਖੇ ਆ। ਵੀਰ ਹੋਰਾਂ ਦੀ ਜਿਹੜੀ ਉਹ ਪੂਰੀ ਪਕੜ ਹੈਗੀ ਆ ਸਬਜ਼ੀਆਂ ਦੇ ਜਿਹੜੇ ਫੀ ਜਿਹੜੇ ਪੌਦ ਨਰਸਰੀ ਉਗਾਉਣ ਤੇ। ਇਹ ਜੇ ਆਪਾਂ ਗੱਲ ਕਰੀਏ ਵੀ ਜੇ ਜਿਵੇਂ ਤੁਸੀਂ ਲੰਮੇ ਸਮੇਂ ਤੋਂ ਨਰਸਰੀਆਂ ਦੇ ਪੌਦ ਉਗਾ ਰਹੇ ਹੋ, ਕੀ ਹਰ ਹਰ ਘਰ ਆਪਣੇ ਘਰ 'ਚ ਲੋੜਾਂ ਪੂਰੀਆਂ ਕਰ ਸਕਦਾ?
ਬਿਲਕੁਲ ਜੀ, ਸਾਰੀਆਂ ਵੈਰਾਈਟੀਆਂ ਆਪਣੇ ਕੋਲੋਂ ਮਿਲਣਗੀਆਂ। ਤੁਸੀਂ ਆਪ ਆਪਣੇ ਵਾਸਤੇ ਜਿਹੜੀ ਸਬਜ਼ੀ ਉਹ ਘਰੇ ਉਗਾ ਸਕਦੇ ਜੇ, ਬਿਨਾਂ ਸਪਰੇਅ ਤੋਂ, ਬਿਨਾਂ ਖਾਦ ਤੋਂ, ਔਰਗੈਨਿਕ ਜਿਹੜੀ ਉਹ ਸਬਜ਼ੀ ਤੁਸੀਂ ਆਪਣੇ ਲਈ ਤਿਆਰ ਕਰ ਸਕਦੇ ਜੇ। ਔਰ ਹਰ ਵੈਰਾਈਟੀ ਤੁਹਾਨੂੰ ਆਪਣੇ ਕੋਲੋਂ ਮਿਲੇਗੀ ਪਨੀਰੀ, ਹਰ ਵੈਰਾਈਟੀ ਦੀ ਪਨੀਰੀ ਔਰ ਬੀਜ ਵੀ। ਪਲੱਸ ਅਜੀਤ ਖੇਤੀ ਸਟੋਰ ਦੇ ਨਾਂ ਤੇ ਆਪਣੇ ਕੋਲ ਲਾਇਸੈਂਸ ਹੈਗਾ ਔਰ ਇਹਦੇ ਵਿੱਚ ਅਸੀਂ ਸਾਰੇ ਬੀਜ ਵੀ ਵੇਚ ਰਹੇ ਹਾਂ, ਜਿਵੇਂ ਮਟਰ ਦਾ ਬੀਜ, ਕਣਕ ਦਾ ਬੀਜ, ਬੜੇ ਵੱਡੇ ਪੱਧਰ ਤੇ ਆਪਾਂ ਉਹ ਕੰਮ ਕਰਦੇ ਪਏ।
ਆ ਜਿਹੜਾ ਮਿੱਤਰੋ, ਇਹਨਾਂ ਕੋ ਵੀਰ ਹੋਰਾਂ ਕੋਲ ਸਰਟੀਫਿਕੇਟ ਹੈਗਾ, ਤੁਸੀਂ ਬਗੈਰ ਝਿਜਕ ਤੁਸੀਂ ਵੱਡੇ ਪੱਧਰ ਤੇ ਇਹਨਾਂ ਸਬਜ਼ੀਆਂ ਨੂੰ ਘਰੇ ਹੀ ਨਹੀਂ ਉਗਾਉਣਾ, ਆਪਣੇ ਵਪਾਰ ਲਈ ਵੇਚਣ ਲਈ ਵੀ ਤੁਸੀਂ ਆਪਣੇ ਖੇਤਾਂ 'ਚ ਉਗਾ ਸਕਦੇ ਹੋ। ਥੋੜ੍ਹੀ ਵੀਰ ਹੋਰਾਂ ਤੋਂ ਸੇਧ ਮਿਲੋ, ਜਿੱਥੇ ਇਹ ਤੁਹਾਨੂੰ ਪਨੀਰੀ ਦੇਣਗੇ ਉੱਥੇ ਤੁਹਾਨੂੰ ਥੋੜ੍ਹੀ ਸੇਧ ਵੀ ਦੇਣਗੇ। ਜੇ ਅੱਜ ਇੱਕ ਕਿਸਾਨ ਨੇ ਆਪਣੇ ਘਰ, ਮਤਲਬ ਘਰ ਤੋਂ ਛੱਡੋ, ਖੇਤਾਂ 'ਚ ਵਪਾਰ ਲਈ ਸਬਜ਼ੀਆਂ ਬੀਜਣੀਆਂ ਹੋਣ, ਉਹਨਾਂ ਨੂੰ ਕਿੰਨਾ ਕੁ ਮੁਨਾਫਾ?
ਵੇਖੋ ਜੀ, ਪਹਿਲਾਂ ਤਾਂ ਗੱਲ ਸਾਰੀ ਪਹਿਲਾਂ ਬੀਜ ਤੋਂ ਸਟਾਰਟ ਹੋਣਾ। ਅਗਰ ਆਪਾਂ ਚੰਗਾ ਬੀਜ ਲੈ ਕੇ ਆਉਂਦੇ ਹਾਂ ਤਾਂ ਚੰਗਾ ਹੀ ਬੀਜ ਆਪਾਂ ਅੱਗੇ ਉਹਦੀ ਪਨੀਰੀ ਤਿਆਰ ਕਰਕੇ ਚੰਗੀ ਪਨੀਰੀ ਅੱਗੇ ਦਿੰਦੇ ਹਾਂ ਤਾਂ ਉਹ ਕਿਸਾਨ ਵੀਰ ਨੂੰ ਜਿਹੜਾ ਆਪੇ ਮੁਨਾਫਾ ਹੋਣਾ। ਔਰ ਆਪਾਂ ਇਸ ਤੇ ਬਹੁਤ ਧਿਆਨ ਦਿੰਦੇ ਪਏ ਵੀ ਚੰਗਾ ਬੀਜ ਲਿਆਂਦਾ ਜਾਵੇ ਔਰ ਉਹ ਆਪਣੇ ਚੰਗੀ ਉਹਦੀ ਪੌਦ ਤਿਆਰ ਕੀਤੀ ਜਾਵੇ ਔਰ ਕਿਸਾਨ ਨੂੰ ਅੱਗੇ ਦਿੱਤੀ ਜਾਵੇ, ਜਿਹੜਾ ਕਿ ਕਿਸਾਨ ਕਿਸਾਨ ਹੈਗਾ ਉਹ ਖੁਸ਼ਹਾਲ ਹੋ ਸਕੇ ਆਪਣੇ ਪੰਜਾਬ ਦਾ ਕਿਸਾਨ।
ਕਹਿਣ ਦਾ ਮੁਤਾਬਕ ਜੇ ਆਪਾਂ ਕਣਕ ਝੋਨੇ ਤੋਂ ਬਾਹਰ ਨਿਕਲੀਏ ਤਾਂ ਕਿਸਾਨ ਦੀ ਜਿਹੜੀ ਫਸਲ ਆ ਉਹ ਦੁੱਗਣੀ ਤਿੱਗਣੀ ਕਮਾਈ 'ਚ ਵਾਧਾ ਹੋ ਸਕਦਾ ਹੈ।
ਹਾਂਜੀ ਹਾਂਜੀ, ਇਨਕਮ ਦੇ ਵਿੱਚ ਵਾਧਾ ਹੁੰਦਾ ਜੀ।
ਹਾਂ,
ਸਬਜ਼ੀ ਦੇ ਵਿੱਚ ਇਨਕਮ ਦੇ ਵਿੱਚ ਆਪਣਾ ਡਬਲ ਜਾਂ ਟ੍ਰਿਪਲ ਵੀ ਕਮਾ ਸਕਦੇ ਹਾਂ ਤੇ ਥੋੜ੍ਹੀ ਮਿਹਨਤ ਐਕਸਟਰਾ ਕਰਨੀ ਪੈਂਦੀ ਹੈ ਔਰ ਜਿਹੜਾ ਬੈਨੀਫਿਟ ਉਹ ਜ਼ਿਆਦਾ ਜੀ।
ਹੂੰ, ਓਕੇ। ਚੰਗੀਆਂ ਕਮਾਈਆਂ ਲਈ ਕਹਿੰਦੇ ਆ ਚੰਗੇ ਬੀਜਾਂ ਦੀ ਲੋੜ ਹੁੰਦੀ ਆ, ਤੇ ਚੰਗੇ ਬੀਜ ਵੀਰ ਹੁਣੀ ਜਿਹੜੇ ਉਹ ਵਰਤਦੇ ਆ, ਤੇ ਕਿਹੜੀਆਂ ਕਿਹੜੀਆਂ ਕੰਪਨੀਆਂ ਤੁਸੀਂ ਤਰਜੀਹ ਦਿੰਦੇ ਹੋ?
ਚੰਗੀਆਂ ਕੰਪਨੀ ਜਿਵੇਂ ਸਜੈਂਟਾ ਦਾ ਆਪਾਂ ਬੀਜ ਰਹੇ ਹਾਂ, ਆਪਣੇ ਇੰਦਰਾ ਵੈਰਾਈਟੀ ਮਿਲੇਗੀ ਆਪਣੇ ਕੋਲੋਂ ਗਰੰਟੀ ਨਾਲ ਤੁਹਾਨੂੰ, ਜਿਹੜੇ ਕਿ ਕਾਫੀ ਮਹਿੰਗਾ ਬੀਜ ਹੁੰਦਾ ਔਰ ਉਹਦੀ ਆਪਾਂ ਗਰੰਟੀ ਨਾਲ ਪਨੀਰੀ ਦਿੰਦੇ ਔਰ ਦੂਰੋਂ ਦੂਰੋਂ ਆਪਣੇ ਕੋਲ ਲੈ ਲੋਕ ਲੈਣ ਆਉਂਦੇ ਆ। ਔਰ ਇੱਕ ਵਿਸ਼ਵਾਸ ਦੇ ਜ਼ਰੀਏ ਜਿਹੜਾ ਕਿ ਆਪਾਂ ਥੋੜ੍ਹੇ ਤੋਂ ਸਟਾਰਟ ਕੀਤਾ ਸੀਗਾ, ਅੱਜ ਤਕਰੀਬਨ ਘੱਟੋ ਘੱਟ ਪੰਦਰਾਂ ਤੋਂ ਲੈ ਕੇ ਵੀਹ ਲੱਖ ਦਾ ਆਪਾਂ ਇਕੱਲਾ ਸ਼ਿਮਲਾ ਮਿਰਚ ਦਾ ਹੀ ਬੀਜ ਬੀਜਿਆ। ਇਹ ਤੁਸੀਂ ਨਰਸਰੀ ਵੇਖ ਹੀ ਲਈ ਆ, ਸਾਰਾ ਜਿਹੜਾ ਏਰੀਆ ਹੈਗਾ ਆਪਣਾ ਸ਼ਿਮਲਾ ਮਿਰਚ ਦੀ ਲਗਭਗ ਜਿਹੜੀ ਪੌਦ ਉਹ ਚਾਰ ਕਨਾਲ ਦੇ ਵਿੱਚ ਆਪਾਂ ਬੀਜੀ ਹੋਈ ਹੈ ਔਰ ਜਿਹੜੀ ਲੰਬੀ ਮਿਰਚ ਦੀ ਪੌਦ ਹੈ ਲਗਭਗ ਉਹ ਵੀ ਤਿੰਨ ਜਾਂ ਸਾਢੇ ਤਿੰਨ ਕਨਾਲ ਦੇ ਵਿੱਚ ਆਪਾਂ ਚਾਰ ਕਨਾਲ ਦੇ ਵਿੱਚ ਬੀਜੀ ਹੋਈ ਹੈ ਜੀ।
ਓਕੇ, ਇਹ ਇਹ ਤਾਂ ਹੋ ਗਈ ਜਿਹੜੀ ਮਿਰਚ ਜਿਹੜੀ ਆ, ਉਹ ਕਿੰਨੀਆਂ ਕਿਸਮਾਂ ਦੀ ਆਪਣੇ ਕੋਲ ਕਹਿੰਦੇ ਸਾਹਿਬਾਂ ਹੋਰ ਕਰੀ ਕਿਹੜੀ ਕਿਹੜੇ ਕਿਹੜੇ ਬੀਜ ਹੈਗੇ ਆ?
ਹਾਂਜੀ ਹਾਂਜੀ, ਸਾਰੀਆਂ ਵੈਰਾਈਟੀਆਂ ਜੀ ਆਪਣੇ ਕੋਲ, ਜਿਵੇਂ ਲੰਬੀ ਮਿਰਚ ਦੇ ਵਿੱਚ ਜਿਵੇਂ ਸਾਹਿਬਾ, welcome, United, ਆਪਣੇ ਇਕਤਾਲੀ ਬਾਈ, ਹੋਰ ਬਹੁਤ ਸਾਰੀਆਂ ਵੈਰਾਈਟੀਆਂ ਹੈਗੀਆਂ ਨੇ, ਭਾਵਨਾ ਦੋ ਸੌ ਪਚਾਸੀ, ਚੇਤਨ ਵਗੈਰਾ, ਹੋਰ ਹੋਰ ਬਹੁਤ ਸਾਰੀਆਂ ਨਵੀਆਂ ਵੈਰਾਈਟੀਆਂ ਹੈਗੀਆਂ ਨੇ। ਔਰ ਸ਼ਿਮਲਾ ਮਿਰਚ ਦੇ ਵਿੱਚ ਗੱਲ ਕਰੀਏ ਤਾਂ ਸਾਰੀਆਂ ਵੈਰਾਈਟੀਆਂ ਆਪਣੇ ਕੋਲ ਹੈਗੀਆਂ ਨੇ, ਜਿਵੇਂ ਜਿੱਦਾਂ ਕਿ ਸਜੈਂਟਾ ਦੀ ਇੰਦਰਾ, ਸਾਈਪ੍ਰੈਸ ਔਰ ਸਕਾਟਾ ਕੰਪਨੀ ਦੇ ਪ੍ਰੋਡਕਟ ਹੈਗੇ ਆ, ਔਰ ਆਪਣੇ ਕੋਲੇ ਬਾਇਓਸੀਡ ਤਾਰਾ ਔਰ ਇਹਦੇ ਵਿੱਚ ਜੈਮ ਔਰ ਬਹੁਤ ਸਾਰੀਆਂ ਹੋਰ ਵੈਰਾਈਟੀਆਂ ਆ ਜਾਂਦੀਆਂ, ਜਿਵੇਂ ਕਿ ਰਾਜਧਾਨੀ ਔਰ ਹੋਰ ਰਿਜਵਾਨ ਕੰਪਨੀ ਦੀਆਂ ਮਿਰਚਾਂ ਹੈਗੀਆਂ ਆਪਣੇ, ਸ਼ਿਮਲਾ ਮਿਰਚ ਔਰ ਲੰਬੀ ਮਿਰਚ। ਹੋਰ ਇਹਦੇ ਵਿੱਚ ਆਪਣੇ ਕੋਲੇ ਆਪਣੇ ਰਵੀ ਸੀਡ ਦੀਆਂ ਜਿਵੇਂ ਬ੍ਰਹਮਾ ਔਰ ਚਾਂਦ, ਹੋਰ ਬਹੁਤ ਸਾਰੀਆਂ ਵੈਰਾਈਟੀਆਂ ਆਪਾਂ ਲੈ ਕੇ ਆਏ ਹਾਂ।
ਓਕੇ, ਇਹ ਮਤਲਬ ਟੁਰਨਾ ਜੀ, ਜਿਹੜਾ ਅੱਜ ਦੀ ਤਰੀਕ 'ਚ ਜੇ ਅਸੀਂ ਚੰਗੀ ਫਸਲ ਉਗਾਉਣੀ ਹੈ ਮਿਰਚ ਦੀ ਜਾਂ ਸ਼ਿਮਲਾ ਮਿਰਚ ਦੀ, ਕੋਈ ਫਾਇਦਾ ਲੈਣਾ ਤੇ ਸਾਨੂੰ ਕਿਹੜੇ ਦਿਨਾਂ ਤੱਕ ਇਹਦੀ ਬਜਾਂਤ ਕਰ ਦੇਣੀ ਚਾਹੀਦੀ ਹੈ?
ਇਹ ਲਗਭਗ ਆਪਣੇ ਏਰੀਏ ਦੇ ਵਿੱਚ ਦਸੰਬਰ ਤੱਕ ਤਾਂ ਇਹਦੀ ਬਿਜਾਈ ਹੋ ਜਾਂਦੀ ਹੈ ਮਿਰਚ ਦੀ।
ਹੂੰ,
ਹਾਂਜੀ, ਇਹ ਵਧੀਆ ਟਾਈਮ ਹੈਗਾ, ਦਸੰਬਰ ਤੱਕ ਅਜੇ ਮਿਰਚ ਲੱਗੀ ਜਾਣੀ ਹੈ। ਉਸ ਤੋਂ ਬਾਅਦ ਫਿਰ ਜਨਵਰੀ ਦਾ ਮਹੀਨਾ ਰੋਕ ਕੇ ਫਿਰ ਆਪਣਾ ਫਰਵਰੀ ਦੇ ਵਿੱਚ ਵੀ ਆਪਾਂ ਮਿਰਚ ਨੂੰ ਲਗਾ ਸਕਦੇ ਹਾਂ, ਲੰਬੀ ਮਿਰਚ ਔਰ ਸ਼ਿਮਲਾ ਮਿਰਚ ਵੀ, ਔਰ ਉੱਥੇ ਵੀ ਰਿਜ਼ਲਟ ਵਧੀਆ ਮਿਲਦਾ ਕਿਉਂਕਿ ਥੋੜ੍ਹੀ ਜਿਹੀ ਉਹ ਆਪਣੇ ਖਰਚਾ ਬਚ ਜਾਂਦਾ। ਜਿਵੇਂ ਕਿ ਆਪਣੇ ਉਹ ਪੋਲੀਥੀਨ ਲਾਉਂਦੇ ਉੱਤੇ, ਅਗਰ ਪਹਿਲੀ ਫਰਵਰੀ ਨੂੰ ਆਪਾਂ ਟਰਾਂਸਪਲਾਂਟਿੰਗ ਕਰਾਂਗੇ ਤਾਂ ਉੱਥੇ ਪੋਲੀਥੀਨ ਲਾਉਣ ਦੀ ਵੀ ਲੋੜ ਨਹੀਂ, ਉਦੋਂ ਫਰਵਰੀ ਦੇ ਵਿੱਚ ਵੀ ਆਪਾਂ ਟਰਾਂਸਪਲਾਂਟਿੰਗ ਕਰ ਸਕਦੇ ਹਾਂ ਆਪਣੇ ਸਬਜ਼ੀ ਦੇ ਬੀਜ ਦੀ ਕਿਸੇ ਵੀ।
ਓਕੇ, ਜਿਹੜੇ ਇਹ ਬੀਜ ਆ ਮਤਲਬ ਨਵੰਬਰ ਤੋਂ ਲੈ ਕੇ ਜਨਵਰੀ ਤੱਕ ਤੁਹਾਡੇ ਕੋਲ ਮਿਲਦੇ ਰਹਿਣਗੇ?
ਬਿਲਕੁਲ ਜੀ, ਅਵੇਲੇਬਲ ਹੋਣਗੇ ਸਾਰੀਆਂ ਪਨੀਰੀਆਂ ਤੇ ਸਾਰੀਆਂ ਬੀਜ ਆਪਣੇ ਕੋਲ ਫਰਵਰੀ ਤੱਕ ਹੀ ਆਪਾਂ ਨੂੰ ਮਿਲਦੇ ਰਹਿਣਗੇ, ਪਨੀਰੀ ਵੀ ਔਰ ਬੀਜ ਵੀ।
ਹਾਂ, ਪਹਿਲਾਂ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਨੰਬਰ ਜ਼ਰੂਰ ਆਪਾਂ ਸ਼ੇਅਰ ਕਰੀਏ, ਕਿਹੜੇ ਨੰਬਰ ਤੇ ਲੋਕ ਤੁਹਾਡੇ ਨਾਲ ਸੰਪਰਕ ਕਰ ਸਕਦੇ ਆ?
ਹਾਂਜੀ, ਆਪ ਆਪਣਾ ਇੱਕ ਹੀ ਨੰਬਰ ਹੈ ਜੀ, ਪੱਕਾ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਹੱਤਰ ਛੇ ਉਨਾਨਵੇਂ, ਔਰ ਦੁਬਾਰਾ ਫਿਰ ਮੈਂ ਰਿਪੀਟ ਕਰ ਦਿੰਦਾ, ਚੁਰਾਨਵੇਂ ਛੇ ਸੌ ਅਠੱਤੀ ਬਹੱਤਰ ਛੇ ਸੌ ਉਨਾਨਵੇਂ।
ਹਾਂ ਮਿੱਤਰੋ, ਬਿਲਕੁਲ ਸਹੀ ਹੈ। ਤੁਸੀਂ ਕੋਈ ਵੀ ਸਲਾਹ ਲੈਣੀ ਹੈ ਜਾਂ ਬੀਜ ਲੈਣਾ, ਤੁਸੀਂ ਚੁਰਾਨਵੇਂ ਛੇ ਸੌ ਅਠੱਤੀ ਬਹੱਤਰ ਛੇ ਸੌ ਉਨਾਨਵੇਂ ਕੁਲਬੀਰ ਸਿੰਘ ਹੋਰਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਸਿਰਫ ਮਤਲਬ ਮਿਰਚ ਜਾਂ ਸ਼ਿਮਲਾ ਮਿਰਚ ਹੀ ਨਹੀਂ, ਹੋਰ ਵੀ ਜਿਹੜੀਆਂ ਜਿਹੜੀਆਂ ਫਸਲਾਂ, ਹੋਰ ਆਪਾਂ ਕਿਹੜੀ ਕਿਹੜੀ ਪਨੀਰੀ ਦੱਸੀ ਸੀ? ਇਹ ਤੋਂ ਅੱਗੇ ਆਪਾਂ ਚੱਲੀਏ, ਮਿਰਚ ਤੋਂ ਅੱਗੇ ਤਾਂ।
ਮਿਰਚ ਤੋਂ ਅੱਗੇ ਤਾਂ ਬਾਅਦ ਵਿੱਚ ਆਪਣੇ ਕੋਲ ਪਿਆਜ਼ ਦੀ ਪਨੀਰੀ ਚੱਲੇਗੀ ਜੀ।
ਹੂੰ
ਹਾਂ, ਦੋ ਦੋ ਮਹੀਨੇ ਪਿਆਜ਼ ਦੀ ਪਨੀਰੀ ਚੱਲੇਗੀ, ਉਸ ਤੋਂ ਬਾਅਦ ਫਿਰ ਉਹ ਆਪ ਉਹੀ ਆਪਣਾ ਕੰਮ ਆ ਜਾਏਗਾ ਝੋਨੇ ਦੀ ਪਨੀਰੀ ਵਾਲਾ, ਫਿਰ ਬਾਸਪਤੀ ਦੀ। ਔਰ ਉਹ ਵੀ ਆਪਾਂ ਪਿਛਲੇ ਸਾਲ ਬੜਾ ਵਧੀਆ ਰਿਜ਼ਲਟ ਰਿਹਾ ਕਿਸਾਨ ਭਰਾਵਾਂ ਦੇ ਸੰਯੋਗ ਨਾਲ, ਤੁਹਾਡੇ ਚੈਨਲ ਦੇ ਸੰਯੋਗ ਨਾਲ ਲਗਭਗ ਆਪਾਂ ਸਾਢੇ ਛੇ ਕਿੱਲੇ ਜਿਹੜੀ ਪਨੀਰੀ ਉਹ ਸੇਲ ਕੀਤੀ ਝੋਨੇ ਦੇ ਬਾਸਪਤੀ ਦੀ ਪਨੀਰੀ।
ਓਕੇ ਮਿੱਤਰੋ, ਸਿਰਫ ਸਬਜ਼ੀਆਂ ਦੀ ਨਹੀਂ, ਝੋਨੇ ਦੀ ਜਿਹੜੀ ਪਨੀਰੀ ਆ, ਬਾਸਮਤੀ ਪਨੀਰੀ ਆ, ਉਹ ਵੀ ਵੀਰ ਜਿਹੜਾ ਉਹ ਉਗਾ ਕੇ ਕਿਸਾਨਾਂ ਦੀ ਸੇਵਾ 'ਚ ਹਾਜ਼ਰ ਰੱਖਦੇ ਆ। ਅੱਜ ਜਿਹੜੀ ਸ਼ਿਮਲਾ ਮਿਰਚ ਤੁਸੀਂ ਤੇ ਲੰਮੀ ਮਿਰਚ ਜਿਹਨੂੰ ਆਪਾਂ ਕਹਿ ਸਕਦੇ ਹਾਂ, ਕੌੜੀ ਮਿਰਚ ਵੀ ਕਹਿੰਦੇ ਆ, ਹਰੀ ਮਿਰਚ ਜਿਹਨੂੰ ਤੁਸੀਂ ਲਾਲ ਵੀ ਸੁਕਾ ਕੇ ਆਪਣੇ ਘਰ 'ਚ ਵਰਤੋਂ ਸਕਦੇ ਹੋ, ਇਹ ਸਾਰੀਆਂ ਅਵੇਲੇਬਲ ਆ। ਇਹ ਤੋਂ ਇਲਾਵਾ ਵੀਰ ਕੋਲ ਜਿਵੇਂ ਆਪਾਂ ਕਹਿੰਦੇ ਆ ਵੇਂਗਣ, ਵਤਾਊ, ਗੋਭੀ, ਗੋਭੀ ਦੀ ਆਪਣੇ ਕੋਲ ਕਿਹੜੀ ਕਿਹੜੀ ਪਨੀਰੀ ਹੈ?
ਗੋਭੀ ਦੀ ਇਸ ਟਾਈਮ ਵੱਡੇ ਪੱਧਰ ਤੇ ਜਿਹੜੀ ਗੋਭੀ ਦੀ ਉਹ ਉਹ ਹੁਣੇ ਲੱਗਣੀ ਆ ਆਪਣੇ ਏਰੀਏ ਦੇ ਵਿੱਚ, ਔਰ ਉਹ ਅਸੀਂ ਦੇ ਰਹੇ ਹਾਂ ਵੀ ਗੋਭੀ ਦੀ ਪਨੀਰੀ ਲਿਜਾ ਰਹੇ ਨੇ ਲੋਕ।
ਹੂੰ ਹੂੰ
ਤੇ ਆਪਣੇ ਕੋਲ ਬਹੁਤ ਸੋਹਣੀ ਵੈਰਾਈਟੀ ਇਸ ਟਾਈਮ ਹੈਗੀ ਹੈ, ਅੱਠ ਸੌ ਅੱਠ ਨੰਬਰ welcome ਦੀ ਗੋਭੀ ਇਸ ਟਾਈਮ ਤਿਆਰ ਹੈ ਪਨੀਰੀ ਆਪਣੇ ਕੋਲੇ।
ਹੂੰ
ਹੋਰ ਵੀ ਬਹੁਤ ਸਾਰੀਆਂ ਵੈਰਾਈਟੀਆਂ ਜਿਹੜੀਆਂ ਵਧੀਆ ਤੋਂ ਵਧੀਆ ਅਸੀਂ ਲੈ ਕੇ ਆਏ ਹਾਂ, ਔਰ ਚੰਗੇ ਬੀਜ ਅਸੀਂ ਉਹ ਉਹ ਲੈ ਕੇ ਉਹਨਾਂ ਦੀ ਪਨੀਰੀ ਤਿਆਰ ਕਰਕੇ ਅਸੀਂ ਕਿਸਾਨ ਨੂੰ ਦੇ ਰਹੇ ਹਾਂ।
ਕਿਸਾਨਾਂ ਦੇ ਤੇ ਇਹ ਮਿਰਚ, ਗੋਭੀ ਹੋ ਗਿਆ, ਇਹ ਤੋਂ ਇਲਾਵਾ ਹੋਰ ਵੀ ਆਪਾਂ ਪਨੀਰੀਆਂ ਕਿਹੜੀਆਂ ਕਿਹੜੀਆਂ ਦੇ ਰਹੇ ਹਾਂ?
ਹੋਰ ਪਨੀਰੀ ਜਿਵੇਂ ਆਪਣੇ ਕੋਲ ਹੋਰ ਵੈਰਾਈਟੀਆਂ ਉਹ ਸਾਰੀਆਂ ਪਨੀਰੀਆਂ ਹੈਗੀਆਂ ਆਪਣੇ ਕੋਲ, ਜਿਵੇਂ ਆਪਣੇ ਬਰੋਕਲੀ ਗੋਭੀ ਆ ਗਈ, ਹੋਰ ਸਲਾਦ ਪੱਤੇ ਦੀ ਪਨੀਰੀ ਆਪਣੇ ਕੋਲ ਹੈਗੀ ਹੈ, ਔਰ ਰੈੱਡ ਪੀਲੀ ਜਿਹੜੀ ਸ਼ਿਮਲਾ ਮਿਰਚ ਉਹ ਵੀ ਪਨੀਰੀਆਂ ਆਪਣੇ ਕੋਲੋਂ ਮਿਲ ਸਕਦੀਆਂ, ਔਰ ਵੈਂਗਣ, ਵੈਂਗਣੀ, ਚੂਚੂ ਸਾਰੀਆਂ ਪਨੀਰੀਆਂ ਆਪਣੇ ਕੋਲ ਅਵੇਲੇਬਲ ਹੈਗੀ।
ਓਕੇ, ਕਹਿਣ ਦਾ ਮੁਤਾਬਕ ਮਿੱਤਰੋ, ਤੁਹਾਨੂੰ ਪਨੀਰੀ ਉਗਾਉਣ ਵਾਸਤੇ ਜਾਂ ਸਬਜ਼ੀ ਲਾਉਣ ਵਾਸਤੇ ਕੁਝ ਵੀ ਔਖਾ ਨਹੀਂ ਹੋਣਾ ਪੈਣਾ। ਸਾਰੀਆਂ ਸਬਜ਼ੀਆਂ ਦੇ ਬੀਜ ਵੀਰ ਕੋਲੋਂ ਅਵੇਲੇਬਲ ਆ, ਉਹ ਵੀ ਗਰੰਟੀ ਸ਼ੁਦਾ, ਚੰਗੀਆਂ ਕੰਪਨੀਆਂ ਦੇ, ਮਿਆਰੀ ਕੰਪਨੀਆਂ ਦੇ, ਜਿਨ੍ਹਾਂ ਨੂੰ ਸੰਭਾਲ ਤੁਸੀਂ ਕਰਨੀ ਆ ਤੇ ਫਸਲ ਭਰਪੂਰ ਹੋਵੇਗੀ ਤੇ ਘਰ ਦੀ ਜਿਹੜੀ ਸਬਜ਼ੀਆਂ ਦੀ ਲੋੜਾਂ ਲਈ ਤੁਹਾਨੂੰ ਬਾਹਰ ਨਹੀਂ ਦੇਖਣਾ ਪਵੇਗਾ। ਸਿੰਘ ਹੋਰਾਂ ਦੇ ਖੇਤ 'ਚ ਕਿਸਾਨ ਵੀਰ ਆਏ ਹੋਏ ਆ ਪਨੀਰੀ ਲੈਣ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਬਲਵਿੰਦਰ ਸਿੰਘ ਜੀ।
ਕਿਹੜਾ ਪਿੰਡ ਆ ਜੀ?
ਮੇਰਾ ਪਿੰਡ ਬੁਰਜੀ ਜੀ।
ਬੁਰਜੀ।
ਹਾਂਜੀ
ਤੁਸੀਂ ਉਹ ਇੱਥੇ ਵਾਹਘੇ ਵਾਲੇ ਪਨੀਰੀ ਲੈਣ ਆਏ ਹੋ, ਤੁਹਾਨੂੰ ਪੂਰਾ ਭਰੋਸਾ ਇਹਨਾਂ ਤੇ?
ਹਾਂਜੀ, ਪਨੀਰ ਲੈਣਾ। ਹਾਂ, ਪੂਰਾ ਭਰੋਸਾ ਜੀ।
ਤੁਸੀਂ
ਕ ਆਪਾਂ ਝੋਨੇ ਦੀ ਵੀ ਲਿਜਾਈ ਦੀ ਆ ਸਾਰੀ, ਗੰਢੇ, ਗੋਭੀ, ਮਿਰਚ ਦੀ ਸਭ ਇੱਥੋਂ ਲਿਜਾਈ ਦੀ।
ਹਾਂ ਇੱਥੋਂ ਜਾਈਦੀ ਹਾਂ।
ਹਾਂਜੀ।
ਤੇ ਤੁਸੀਂ ਦੂਜੇ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਇਹਨਾਂ ਦੀ ਪਨੀਰੀ ਤੇ ਜੇ ਤੁਹਾਨੂੰ ਭਰੋਸਾ?
ਹਾਂ, ਪਨੀਰੀ ਬਹੁਤ ਇਹਦੀ ਵਧੀਆ ਨਿਕਲਦੀ ਪਨੀਰੀ।
ਹਾਂਜੀ,
ਹਾਂਜੀ, ਕੋਈ ਇਹਦੇ ਮਤਲਬ ਦੜਾ ਨਹੀਂ ਹੁੰਦਾ,
ਹਾਂ,
ਕਿਸੇ ਤਰ੍ਹਾਂ ਮਿਲਾਵਟ ਨਹੀਂ ਹੁੰਦੀ।
ਓਕੇ।
ਹਾਂਜੀ,
ਮਤਲਬ ਜੋ ਆਪਾਂ ਸੁਪਨੇ ਸਿਰਜਦੇ ਆ ਉਹ ਉੱਤੇ ਪੂਰਾ ਖਰਾ ਉਤਰਦੀ ਹੈ ਪਨੀਰੀ, ਹੈਨਾ?
ਹਾਂ, ਪੂਰਾ ਖਰਾ ਉਤਰਦੀ। ਹਾਂਜੀ ਹਾਂਜੀ, ਵਧੀਆ।
ਕਿੰਨੇ ਕੁ ਸਾਲਾਂ ਤੋਂ ਤੁਸੀਂ ਲੈ ਰਹੇ ਹੋ?
ਮੈਂ ਤਾਂ ਜੀ ਸਦਾ ਹੀ ਜਦੋਂ ਤੋਂ ਮੈਂ ਕਣਕ ਝੋਨਾ, ਮੈਂ ਤਾਂ ਝੋਨੇ ਕਣਕ ਦੀ ਵੀ ਝੋਨਾ ਸਾਰਾ ਕੁਝ ਇੱਥੋਂ ਹੀ ਲੈਣਾ ਮੈਂ।
ਇੱਥੋਂ ਲੈਂਦੇ ਹੋ ਤੇ ਤੁਹਾਡੀ ਪੂਰੀ ਸੰਤੁਸ਼ਟੀ ਹੈ?
ਹਾਂਜੀ, ਹਾਂ, ਪੂਰੀ ਸੰਤੁਸ਼ਟੀ।
ਆ ਪਨੀਰੀ ਅਤੇ ਬੀਜ ਲੈਣ ਲਈ ਪਹੁੰਚੇ ਆ ਵੀਰ, ਆਪਾਂ ਜਾਣਦੇ ਆ। ਕੀ ਨਾਮ ਤੁਹਾਡਾ ਜੀ?
ਰਾਂਝਾ ਸਿੰਘ ਜੀ।
ਕਿਹੜਾ ਪਿੰਡ ਹੈਗਾ?
ਮੇਘਾ ਰਾਏ।
ਮੇਘਰ ਹੈ। ਤੇ ਤੁਸੀਂ ਕਿਹੜੇ ਕਿਹੜੇ ਅੱਜ ਬੀਜ ਲੈਣ ਆਏ ਹੋ?
ਅਸੀਂ ਮਿਰਚਾਂ ਦੀ ਪਨੀਰੀ, ਗੋਭੀ ਦੀ, ਚੂਚੂਆਂ ਦੀ, ਗੋਭੀ ਦੀ ਤੇ ਦੂਜਾ ਕਣ ਵੀ ਅਸੀਂ ਲੈ ਚੱਲੇ ਹਾਂ।
ਹਾਂ, ਹੂੰ ਹੂੰ
ਸਾਡੇ ਏਰੀਏ ਵਿੱਚ ਜਾਂਦਾ ਰਿਹਾ ਸਾਡੀਆਂ ਸਬਜ਼ੀਆਂ ਵੇਖਣ, ਤੇ ਸਾਡੀ ਉੱਥੋਂ ਜਾਣ ਪਛਾਣ ਬਣੀ ਹੈ, ਤਾਂ ਅਸੀਂ ਆਖਿਆ ਬਾਈ ਕੋਲੋਂ ਅਸੀਂ ਪਨੀਰੀ ਲੈ ਕੇ ਆਈਏ।
ਹਾਂ ਹੂੰ ਹਾਂ, ਤਾਂ ਆਪਾਂ ਨੂੰ ਪੂਰਾ ਵਿਸ਼ਵਾਸ ਆ ਵੀ ਮਤਲਬ ਸਾਰੀ ਕਿਸਮ ਦੀ ਪੌਦ ਲੈ ਕੇ ਚੱਲੇ ਹੋ।
ਵਿਸ਼ਵਾਸ ਹੈ ਸਾਨੂੰ ਵੀ। ਹਾਂ, ਸਾਰੀ ਕਿਸਮ ਥੋੜ੍ਹੀ ਥੋੜ੍ਹੀ ਲੈ ਕੇ ਚੱਲੇ ਹਾਂ ਵੀ ਅਗਾਂਹ ਸਾਨੂੰ ਪੂਰਾ ਫਲ ਮਿਲਿਆ ਤਾਂ ਫਿਰ ਆਵਾਂਗੇ।
ਹਾਂ, ਤੇ ਤੁਸੀਂ ਦੂਜੇ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਘਰੇ ਸਬਜ਼ੀਆਂ ਨਹੀਂ ਉਗਾਉਂਦੇ ਜਾਂ ਕਣਕ ਝੋਨੇ 'ਚ ਹੀ ਫਸੇ ਆ?
ਹਾਂ, ਤੇ ਉਹ ਤਾਂ ਸਾਡਾ ਏਰੀਆ ਪਹਿਲੀ ਵਾਰ ਅਸੀਂ ਦੋਨੇ ਹੀ ਆਏ ਹਾਂ, ਅੱਗੇ ਵਾਸਤੇ ਸਾਡਾ ਏਰੀਆ ਇੱਥੋਂ ਹੀ ਲਿਜਾਵੇਗਾ, ਸਾਰਿਆਂ ਨੂੰ ਇੱਥੇ ਹੀ ਘੱਲਾਂਗੇ।
ਹੂੰ ਓਕੇ।
ਹਾਂ।
ਵੀਰ ਜੀ, ਕਿਸਾਨਾਂ ਦੀ ਸੇਵਾ 'ਚ ਪੋਦ ਨਰਸਰੀ ਤੋਂ ਇਲਾਵਾ ਹੋਰ ਬੀਜ, ਹੋਰ ਵੀ ਤੁਸੀਂ ਕੋਈ ਬੀਜ ਵੀ ਮੁਹੱਈਆ ਕਰਵਾਉਣੇ ਹੋ?
ਹਾਂਜੀ ਹਾਂਜੀ, ਸਾਰੇ ਬੀਜ ਆਪਾਂ ਦੇ ਰਹੇ ਹਾਂ। ਸਬਜ਼ੀ ਦਾ ਕੋਈ ਵੀ ਬੀਜ ਲੈਣਾ ਹੋਵੇ, ਮਿਰਚ ਦਾ, ਪਿਆਜ਼ ਦਾ ਔਰ ਲੰਬੀ ਮਿਰਚ ਦਾ ਬੀਜ ਆਪਾਂ ਬਹੁਤ ਸੇਲ ਕੀਤੀ ਹੈ।
ਹੂੰ
ਔਰ ਹਾਂਜੀ ਹਾਂਜੀ,
ਤੇ ਜਿਵੇਂ ਕਣਕ ਝੋਨਾ ਆਮ ਦੂਸਰੀਆਂ ਫਸਲਾਂ ਹੁੰਦੀਆਂ, ਉਹ ਵੀ ਬੀਜ ਦਿੰਦੇ ਹੋ?
ਹਾਂ, ਕਣਕ ਝੋਨੇ ਦਾ ਬੀਜ ਵੀ ਆਪਾਂ ਵੱਡੇ ਪੱਧਰ ਤੇ ਸੇਲ ਕਰਦੇ ਪਏ। ਇਸ ਟਾਈਮ ਕਣਕ ਦਾ ਬੀਜ ਆਪਣੇ ਕੋਲ ਕਈ ਵੈਰਾਈਟੀਆਂ ਉਪਲਬਧ ਨੇ ਔਰ ਲੋਕ ਲਿਜਾ ਰਹੇ ਨੇ।
ਨਾ, ਕਿਹੜੀ ਕਿਹੜੀ ਕੰਪਨੀ ਨੂੰ ਤਰਜੀਹ ਦਿੰਦੇ ਹੋ?
ਇਹ ਆਪਾਂ ਇੱਕ ਤਾਂ ਪ੍ਰਭਾਤ ਕੰਪਨੀ ਡਾਇਰੈਕਟ ਹੈ ਆਪਣੇ ਕੋਲੇ, ਉਹਨਾਂ ਦਾ ਹੁਣ ਗੁੱਡਮੈਨ ਦੇ ਨਾਂ ਤੇ ਆ ਰਿਹਾ ਤੇ ਉਹਨਾਂ ਦਾ ਪਾਰਟ ਹੀ ਹੈ ਗੁੱਡਮੈਨ, ਤੇ ਉਹ ਆਪਾਂ ਬੀਜ ਵੇਚ ਰਹੇ ਹਾਂ।
ਹੂੰ ਓਕੇ।
ਬਹੁਤ ਸੋਹਣਾ ਬੀਜ ਤੇ ਬਹੁਤ ਮੋਟਾ ਮੋਟਾ ਬੀਜ ਹੈ।
ਹੂੰ
ਔਰ ਹੋਰ ਵੀ ਕਈ ਕੰਪਨੀਆਂ ਦਾ ਮੇਰੇ ਕੋਲ ਬੀਜ ਆ ਰਿਹਾ ਜੀ।
ਕੋਈ ਕੰਪਨੀਆਂ ਝਾੜ ਦੀ ਗਰੰਟੀ ਵੀ ਦਾ ਵੀ ਹੈਗਾ ਹਿਸਾਬ ਕਿਤਾਬ ਵੀ ਇੰਨੇ ਤੋਂ ਇੰਨੇ ਲਿਮਟ ਦਾ ਝਾੜ ਹੈਗਾ?
ਹਾਂ, ਵੇਖੋ, ਚੰਗੀ ਵੈਰਾਈਟੀ ਦਿੰਦੀ ਇਸ ਟਾਈਮ ਤਿੰਨ ਸੌ ਸਤਾਈ ਕਣਕ ਵਿਕ ਰਹੀ, ਅੱਠ ਸੌ ਬਹੱਤਰ, ਤੇ ਹੋਰ ਵੈਰਾਈਟੀਆਂ ਵਿਕ ਰਹੀਆਂ ਨੇ ਆਪਣੇ ਇੱਕ ਸੌ ਸਤਾਸੀ, ਦੋ ਸੌ ਬਾਈ, ਅੱਠ ਸੌ ਛੱਬੀ ਔਰ ਅਠਾਈ ਇਕਵੰਜਾ ਜਿਹੜੀ ਪਿਛੇਤਰੀ ਵੈਰਾਈਟੀ, ਉਹ ਇੱਥੇ ਬਹੁਤ ਕਾਮਯਾਬ ਆਪਣੇ ਇਲਾਕੇ ਦੇ ਵਿੱਚ।
ਹਾਂ। ਹੂੰ
ਜਿਵੇਂ ਆਲੂ ਪੱਟ ਕੇ ਲੋਕ ਬੀਜਦੇ, ਉਹ ਵੀ ਝਾੜ ਚੰਗਾ ਦੇ ਜਾਂਦੀ ਹੈ। ਔਰ ਉਸ ਤੋਂ ਬਾਅਦ ਹੋਰ ਵੀ ਕਈ ਵੈਰਾਈਟੀਆਂ, ਜਿਵੇਂ ਪੰਜਾਹ ਪਚਵੰਜਾ ਰਿਸਰਚ ਵੈਰਾਈਟੀ ਹੈਗੀ ਆਪਣੇ ਕੋਲੇ ਪ੍ਰਭਾਤ ਕੰਪਨੀ ਦੀ, ਉਹ ਵੀ ਬਹੁਤ ਸੋਹਣੀ ਵੈਰਾਈਟੀ ਹੈ ਔਰ ਪਿਛਲੇ ਸਾਲ ਉਹਦਾ ਵੀ ਚੰਗਾ ਝਾੜ ਆਇਆ।
ਆਓ ਆਪਾਂ ਗੱਲ ਹੋਰ ਗੱਲਬਾਤ ਵੀ ਕਰਾਂਗੇ ਤੇ ਨਾਲੇ ਆਪਾਂ ਵੀਰ ਦਾ ਖੇਤ ਦੇਖਦੇ ਹਾਂ ਨਾਲ ਦੀ ਨਾਲ। ਟੁਰਨਾ ਜੀ, ਇਹ ਤੋਂ ਇਲਾਵਾ ਹੋਰ ਤੁਸੀਂ ਮਤਲਬ ਗੋਭੀ ਵੀ ਹੋ ਗਈ, ਇਹ ਤੋਂ ਇਲਾਵਾ ਹੋਰ ਕੋਈ ਖਾਸ ਜਿਹੜੀ ਅੱਜ ਦੀ ਤਰੀਕ 'ਚ ਕਿਸਾਨ ਉਗਾ ਸਕਦੇ ਆ?
ਅੱਜ ਦੀ ਤਰੀਕ 'ਚ ਤਾਂ ਬਸ ਸ਼ਿਮਲਾ ਮਿਰਚ ਜਾਂ ਲੰਬੀ ਮਿਰਚ ਹੀ ਲੱਗ ਰਹੀ ਹੈ ਬੜੇ ਵੱਡੇ ਪੱਧਰ ਤੇ। ਹਾਂ, ਇਸ ਤੋਂ
ਹੂੰ ਤੇ ਜਿਹੜੇ ਪਿਆਜ਼ ਦੀ ਤੁਸੀਂ ਗੱਲ ਕੀਤੀ ਸੀ, ਇਹ ਪਿਆਜ਼ ਹਾਈਬ੍ਰਿਡ ਮੋਟਾ ਮੋਟਾ ਲੋਕ ਬੜੇ ਲਾਈਕ ਕਰਦੇ ਆ।
ਹਾਂਜੀ ਹਾਂਜੀ, ਇਹ ਆਪਣੇ ਕੋਲੇ ਜਿਹੜਾ ਆਪਣੇ ਉਹ ਮੋਟੇ ਪਿਆਜ਼ ਦੀ ਪਨੀਰੀ ਵੀ ਅਵੇਲੇਬਲ ਰਹੇਗੀ, ਜਿਹੜਾ ਕਿ ਤਾਕੀ ਅੱਠ ਸੌ ਇੱਕੀ ਨੰਬਰ ਹੁੰਦਾ ਜੀ, ਤੇ ਬਹੁਤ ਸੋਹਣਾ ਪਿਆਜ਼ ਹੁੰਦਾ ਉਹ ਆਪਣੇ।
ਹੂੰ ਹੂੰ
ਔਰ ਉਸ ਤੋਂ ਬਾਅਦ ਉਹ ਜਿਹੜੇ ਰੈਸ਼ੀ ਪਿਆਜ਼ ਨੇ ਉਹ ਵੀ ਆਪਣੇ ਕੋਲ ਹੈਗੇ ਨੇ, ਜਿਹੜੇ ਮੀਡੀਅਮ ਸਾਈਜ਼ ਦੇ ਵਿੱਚ ਨੇ।
ਅੱਛਾ,
ਔਰ ਜਿਹੜਾ ਅੱਠ ਸੌ ਇੱਕੀ ਜ਼ਿਆਦਾ ਮੋਟਾ ਸਾਈਜ਼ ਹੈ ਤਾਂ ਕਈ ਵਾਰ ਅੱਧੇ ਅੱਧੇ ਕਿਲੋ ਦੇ ਵੀ ਜਿਹੜਾ ਪਿਆਜ਼ ਉਹ ਤਿਆਰ ਹੋ ਜਾਂਦਾ।
ਪਿਆਜ਼ ਹੁੰਦਾ। ਤੇ ਜਿਹੜਾ ਉਹ ਕਹਿੰਦੇ ਉਹ ਤੋਂ ਬਾਅਦ ਫਰਵਰੀ ਚ ਲੱਗਦਾ ਦੇਸੀ ਪਿਆਜ਼ ਉਹਨੂੰ ਕਹਿੰਦੇ?
ਉਹ ਦੇਸੀ ਪਿਆਜ਼ ਅੱਗੇ ਉਹ ਦੇਸੀ ਪਿਆਜ਼ ਲੱਗੇਗਾ ਜੀ ਸਾਰਾ।
ਹਾਂ,
ਉਹਦੀ ਪਨੀਰੀ ਆਪਾਂ ਬੜੇ ਵੱਡੇ ਪੱਧਰ ਤੇ ਸੇਲ ਕਰਦੇ, ਲਗਭਗ ਡੇਢ ਕਿੱਲੇ ਦੀ ਪਨੀਰੀ ਉਹ ਆਪਣੀ ਸੇਲ ਹੋ ਜਾਂਦੀ ਹੈ।
ਓਕੇ। ਮਤਲਬ ਉਹਦੇ ਉਹਦੇ ਤਾਂ ਹੋਰ ਵੀ ਫਾਇਦੇ ਹੈਗੇ। ਇਹ ਮੋਟਾ ਪਿਆਜ਼ ਪਹਿਲਾਂ ਪੈਦਾ ਹੋ ਜਾਂਦਾ, ਫਿਰ ਛੋਟਾ ਪਿਆਜ਼ ਅਸੀਂ ਜਿਹੜਾ ਲੰਬਾ ਸਮਾਂ
ਹਾਂਜੀ ਹਾਂਜੀ, ਉਹ ਰੈਸ਼ੀ ਪਿਆਜ਼ ਉਹ ਲੰਬੇ ਸਮੇਂ ਤੱਕ ਆਪਾਂ ਉਹਨੂੰ ਘਰੇ ਰੱਖ ਸਕਦੇ ਹਾਂ, ਆਪਾਂ ਚੰਗੀ ਤਰ੍ਹਾਂ ਸੁਕਾ ਕੇ ਪੱਟ ਕੇ ਤੇ ਉਹਨੂੰ ਆਪਾਂ ਘਰ ਵੀ ਰੱਖ ਸਕਦੇ।
ਹੂੰ ਰੱਖ ਸਕਦੇ ਹਾਂ, ਉਹਦਾ ਬੈਨੀਫਿਟ ਹੀ ਹੈ। ਤੇ ਖੇਤ ਦੇਖਦੇ ਹਾਂ, ਨਾਲੇ ਸਾਨੂੰ ਇਹ ਚਾਨਣਾ ਪਾਓ ਜੇ ਇੱਕ ਕਿਸਾਨ ਨੇ ਜਿਹੜਾ ਮਿਰਚ ਬੀਜਣ ਤੋਂ ਉਹ ਕਿੰਨਾ ਕੁ ਉਹਨਾਂ ਨੂੰ ਮੁਨਾਫਾ ਹੋ ਸਕਦਾ ਜਾਂ ਦੂਜੀਆਂ ਇਹਨਾਂ ਸਬਜ਼ੀਆਂ ਤੋਂ, ਕਣਕ ਝੋਨੇ ਤੋਂ ਹਟ ਕੇ?
ਇਹਦੇ ਭਾਈ ਮੈਂ ਥੋੜਾ ਕਿਸਾਨ ਵੀਰਾਂ ਨੂੰ ਕਹਿਣਾ ਚਾਹਾਂਗਾ, ਥੋੜਾ ਜਿਹਾ ਨਾ ਝੋਨੇ ਕਣਕ ਤੋਂ ਬਾਹਰ ਨਿਕਲੋ ਤੇ ਥੋੜਾ ਜਿਹਾ ਆਪਾਂ ਸਬਜ਼ੀ ਵੱਲ ਧਿਆਨ ਦਈਏ, ਔਰ ਸਬਜ਼ੀ ਵੀ ਇੱਕ ਵੱਲ ਨਾ ਧਿਆਨ ਦਈਏ ਵੀ ਆਪਾਂ ਦਸ ਦਸ ਕਿੱਲੇ ਇੱਕੋ ਸਬਜ਼ੀ ਲਾਤੇ, ਜਿਵੇਂ ਦਸ ਕਿੱਲੇ ਮਿਰਚਾਂ ਲਾਤੀਆਂ ਜੀ, ਦਸ ਕਿੱਲੇ ਔਰ ਜਿਵੇਂ ਦਸ ਕਿੱਲੇ ਗੰਢੇ ਲਾਤੇ, ਠੀਕ ਹੈ। ਥੋੜਾ ਆਪਣਾ ਵੰਡਵੀਂ ਫਸਲ ਲਾਈਏ, ਠੀਕ ਹੈ।
ਹਾਂ,
ਔਰ ਇਹਦੇ ਵਿੱਚ ਬਹੁਤ ਜ਼ਿਆਦਾ ਪ੍ਰੋਫਿਟ ਹੈ। ਜਿਵੇਂ ਸ਼ਿਮਲਾ ਮਿਰਚ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਲਗਭਗ ਜਿਹੜੀ ਸਭ ਤੋਂ ਜ਼ਿਆਦਾ ਖੇਤੀ ਉਹ ਸ਼ਿਮਲਾ ਮਿਰਚ ਦੀ ਹੁੰਦੀ ਪਿੰਡ ਵਾਹਘੇ ਵਾਲੇ ਦੇ ਵਿੱਚ, ਔਰ ਇਹਦੇ ਵਿੱਚ ਚੰਗਾ ਪ੍ਰੋਫਿਟ ਹੋ ਜਾਂਦਾ, ਜਿਵੇਂ ਕਿ ਲਗਭਗ ਮੇਰੇ ਖਿਆਲ ਚਾਰ ਪੰਜ ਲੱਖ ਕਿੱਲੇ ਚੋਂ ਬਚਤ ਹੋ ਜਾਂਦੀ ਅਗਰ ਜੇ ਆਪਾਂ ਆਪ ਵੀ ਨਾਲ ਲੱਗ ਕੇ ਮਿਹਨਤ ਕਰਦੇ ਹਾਂ ਤਾਂ।
ਓਕੇ। ਸ਼ਿਮਲਾ ਮਿਰਚ ਦੀ ਲਾਈਏ ਤਾਂ ਓਕੇ।
ਹਾਂਜੀ, ਸ਼ਿਮਲਾ ਮਿਰਚ ਦੇ ਵਿੱਚ ਲਗਭਗ ਚਾਰ ਚਾਰ ਪੰਜ ਲੱਖ ਦਾ ਜਿਹੜਾ ਉਹ 'ਚੋਂ ਪ੍ਰੋਫਿਟ ਹੋ ਜਾਂਦਾ। ਔਰ ਜਿਹੜੇ ਕਣਕ ਦੀ ਆਪਾਂ ਗੱਲ ਕਰੀਏ ਤਾਂ ਵੱਧ ਤੋਂ ਵੱਧ ਕੀ ਪੰਜਾਹ ਸੱਠ ਹਜ਼ਾਰ ਰੁਪਈਆ ਬੰਨਾ ਹੁੰਦਾ, ਵੱਧ ਤੋਂ ਵੱਧ ਕਿੰਨਾ ਬਣਾ ਲਓਗੇ, ਠੀਕ ਹੈ।
ਹੂੰ, ਬਸ ਇੰਨਾ ਕੀ ਨਿਕਲਦਾ।
ਔਰ ਆਪਣਾ ਥੋੜਾ ਇੱਧਰ ਧਿਆਨ ਦਈਏ, ਥੋੜੀ ਵੰਡਵੀਂ ਫਸਲ ਲਾ ਕੇ ਆਪਾਂ ਉਹ ਮੰਡੀਕਰਨ ਕਰਕੇ ਤੇ ਇਹਦਾ ਮੁਨਾਫਾ ਆਪਾਂ ਕਮਾ ਸਕਦੇ ਹਾਂ। ਅਗਰ ਜੇ ਆਪਾਂ ਪਿਆਜ਼ ਦੀ ਗੱਲ ਕਰੀਏ, ਆਪਾਂ ਪਿਆਜ਼ ਲਾਉਂਦੇ ਹਾਂ ਤਾਂ ਪਿਆਜ਼ ਦੇ ਵਿੱਚ ਵੀ ਲਗਭਗ ਅਗਰ ਜੇ ਪਿਆਜ਼ ਆਪਣਾ ਆਪਾਂ ਤਿਆਰ ਕਰਕੇ, ਅਗਰ ਪਨੀਰੀ ਬੀਜ ਕੇ ਪਨੀਰੀ ਲਾ ਕੇ ਉਹਨੂੰ ਆਪਾਂ ਤਿਆਰ ਕਰਕੇ ਅਗਰ ਜੇ ਉਹਨੂੰ ਆਪਾਂ ਵੇਚਦੇ ਹਾਂ ਮੰਡੀ ਦੇ ਵਿੱਚ, ਅਗਰ ਜੇ ਦਸ ਬਾਰਾਂ ਰੁਪਏ ਭਾਅ ਮਿਲ ਜਾਂਦਾ ਨਾ ਆਪਾਂ ਨੂੰ, ਤੇ ਆਪਣੇ ਲਗਭਗ ਸਵਾ ਕੁ ਲੱਖ ਦੇ ਇੱਕ ਏਕੜ 'ਚ ਹੋ ਜਾਂਦੇ ਆ ਜੀ।
ਪਿਆਜ਼,
ਹਾਂਜੀ, ਸਿਰਫ ਤਿੰਨ ਮਹੀਨੇ ਦੇ ਵਿੱਚ। ਕਣਕ ਨੇ ਛੇ ਮਹੀਨੇ ਲੈਣੇ, ਸਿਰਫ ਤਿੰਨ ਮਹੀਨੇ ਦੇ ਵਿੱਚ ਜਿਹੜੇ ਉਹ ਆਪਣੇ ਜਿਹੜੇ ਪਿਆਜ਼ ਆ ਉਹ ਆਪਣੇ ਇੰਨੇ ਕੁ ਮਿਲ ਜਾਂਦੇ। ਅਗਰ ਜੇ ਵੀਹ ਰੁਪਏ ਰੇਟ ਮਿਲ ਜੇ ਤਾਂ ਉਦੋਂ ਡਬਲ ਪੈਸੇ ਗਿਣ ਲਓ, ਠੀਕ ਹੈ।
ਓਕੇ।
ਪਰ ਦਸ ਰੁਪਏ ਦਾ ਰੇਟ ਕਦੇ ਵੀ ਥੱਲੇ ਨਹੀਂ ਆਇਆ ਪਿਆਜ਼ ਦਾ। ਆਪਾਂ ਨੂੰ ਪਤਾ ਜਿਹੜੇ ਪਿਆਜ਼ ਦੇ ਰੇਟ ਤਾਂ ਚਾਲੀ ਚਾਲੀ ਪੰਜਾਹ ਪੰਜਾਹ ਰੁਪਏ ਤੱਕ ਵੀ ਚਲੇ ਜਾਂਦੇ ਆ, ਠੀਕ ਹੈ।
ਹੂੰ,
ਬਾਕੀ ਆਪਾਂ ਤੁਹਾਨੂੰ ਦਿਖਾਣੇ ਆ ਜੋ ਖੇਤ ਵੈਰਾਈਟੀਆਂ ਦਿਖਾਣੇ, ਠੀਕ।
ਕੀ ਖੇਤ ਇਹ ਜਿਹੜੀ ਜਿਹੜੀ ਆਪਾਂ ਗੱਲ ਬਾਤ ਕਰਦੇ ਸੀ ਵੀ ਜਿਹੜਾ ਮਿਰਚ ਦੇ ਵਿੱਚ ਹੋਰ ਕਿਹੜੀ ਕਿਹੜੀ, ਜਿਵੇਂ ਪਿਆਜ਼, ਲਸਣ, ਇਸ ਉਹਦੇ ਵਿੱਚ ਲੱਗ ਜਾਂਦੇ ਆ?
ਹਾਂਜੀ, ਪਿਆਜ਼ ਦਾ ਤੇ ਮਿਰਚ ਦਾ, ਲਸਣ ਤੇ ਕੋਈ ਨੁਕਸਾਨ ਨਹੀਂ ਹੈਗਾ ਕਿਸੇ ਤਰ੍ਹਾਂ ਦਾ, ਤੇ ਪ੍ਰੋਫਿਟ ਜ਼ਿਆਦਾ ਹੋ ਜਾਂਦਾ।
ਹੂੰ ਹੂੰ
ਲਸਣ ਸਾਡੇ ਪਿੰਡ ਹੁਣ ਲਸਣ ਲਾਉਂਦੇ ਆ, ਇੱਕ ਸਾਈਡ ਤੇ ਲਸਣ ਲਾਉਂਦੇ ਆ ਪਿੱਛੇ ਤੇ ਇੱਕ ਸਾਈਡ ਤੇ ਮਿਰਚ ਲਾਉਂਦੇ ਆ ਜੀ।
ਹੂੰ
ਤੇ ਲਸਣ ਵੀ ਲਗਭਗ ਪੰਜਾਹ ਹਜ਼ਾਰ ਤੋਂ ਲੈ ਕੇ ਤਕਰੀਬਨ ਕਈ ਵਾਰ ਦੋ ਦੋ ਲੱਖ ਦਾ ਵੀ ਨਿਕਲ ਆਉਂਦਾ ਕਿੱਲੇ ਚੋਂ, ਰੇਟ ਦੇ ਮੁਤਾਬਕ।
ਓਕੇ।
ਮਤਲਬ ਪੰਜਾਹ ਹਜ਼ਾਰ ਤੋਂ ਲੈ ਕੇ ਦੋ ਲੱਖ ਤੱਕ ਇਕੱਲਾ ਲਸਣ ਹੀ ਹੋ ਜਾਂਦਾ ਵੀ ਮਿਰਚ ਦੇ ਇੱਕ ਕਿੱਲੇ ਵਿੱਚੋਂ, ਤੇ ਜਿਹੜੀ ਮਿਰਚ ਦਾ ਪ੍ਰੋਫਿਟ ਉਹ ਵੱਖਰਾ ਹੈ।
ਹਾਂ, ਓਕੇ।
ਹਾਂਜੀ, ਬਾਕੀ ਆਹ ਵੈਰਾਈਟੀਆਂ ਦਿਖਾਉਣੇ ਤੁਹਾਨੂੰ ਮਿਰਚ ਦੀਆਂ।
ਹਾਂ, ਆ ਕਿਹੜੀਆਂ ਕਿਹੜੀਆਂ, ਇਹਨਾਂ ਬਾਰੇ ਚਾਨਣਾ ਪਾਓ। ਆ ਜਿਹੜੀ ਪੱਟੀ ਜਾ ਰਹੀ ਹੈ ਪਨੀਰੀ, ਇਹ ਕਿਹੜੀ ਹੈਗੀ?
ਇਹ ਹਟਿੰਗਟਨ ਵੈਰਾਈਟੀ ਹੈ ਜੀ, ਸੈਮੀਨਸ ਕੰਪਨੀ ਦੀ, ਇਹ ਲਿਜਾ ਰਹੇ ਆ ਲੋਕ ਤੇ ਬਹੁਤ ਵਧੀਆ ਵੈਰਾਈਟੀ ਹੈ।
ਹਾਂ। ਹੂੰ,
ਲਗਭਗ ਜ਼ਿਆਦਾਤਰ ਵੀ ਮੈਂ ਆਪ ਉਹਦੇ ਖੇਤ ਵਿੱਚ ਵੀ ਇਹ ਵੈਰਾਈਟੀ ਲਗਾਉਣਾ ਪਿਆ। ਇਹ ਹਾਂਜੀ, ਇਹ ਫਰੂਟ ਨੂੰ ਪੂਰਾ ਕੱਜ ਲੈਂਦੀ ਹੈ ਆਪਦੇ ਥੱਲੇ, ਤੇ ਉਹ ਧੁੱਪ ਨਾਲ ਮਿਰਚ ਖਰਾਬ ਨਹੀਂ ਹੁੰਦੀ।
ਇਹ ਮਿਰਚ ਦੀ ਇਹ? ਹਾਂ,
ਫਿਰ ਜਿਹੜੀ ਤੜਾਈ ਵੀ ਇਹਨੂੰ ਅਗੇਤੀ ਆ ਜਾਂਦੀ ਹੈ ਤੇ ਪੂਰਾ ਐਂਡ ਤੱਕ ਵੀ ਪਿੱਛੇ ਤੱਕ ਵੀ ਚੱਲਦੀ ਹੈ ਪੂਰੀ।
ਓਕੇ।
ਨਹੀਂ ਤਾਂ ਕਈ ਮਿਰਚ ਹੁੰਦੀਆਂ ਪਹਿਲਾਂ ਹੀ ਖਤਮ ਹੋ ਜਾਂਦੀਆਂ, ਤੇ ਇਹ ਪੂਰਾ ਮਤਲਬ ਪਿੱਛੇ ਉਹ ਚੱਲਦੀ ਹੈ ਗਰਮੀ ਦੇ ਵਿੱਚ ਵੀ ਪੂਰੀ ਲਾਸਟ ਤੱਕ।
ਹਾਂ, ਲਾਸਟ ਤੱਕ, ਲਾਸਟ ਤੱਕ ਚੱਲਦੀ।
ਹਾਂਜੀ, ਉਦੋਂ ਭਾਅ ਵੀ ਚੰਗਾ ਮਿਲ ਜਾਂਦਾ ਮੰਡੀ 'ਚ ਤੇ ਚੰਗਾ ਪ੍ਰੋਫਿਟ ਹੋ ਜਾਂਦਾ ਜੀ।
ਹੂੰ ਹੂੰ, ਓਕੇ। ਇਹ ਮੋਟੀ ਹੁੰਦੀ ਆ ਜਾਂ ਬਰੀਕ?
ਇਹ ਸ਼ਿਮਲਾ ਮਿਰਚ ਆ ਮੋਟੀ ਮਿਰਚ।
ਅੱਛਾ, ਸ਼ਿਮਲਾ ਮਿਰਚ, ਓਕੇ, ਠੀਕ ਹੈ।
ਹਾਂਜੀ,
ਤੇ
ਉਸ ਤੋਂ ਬਾਅਦ ਜਿੱਦਾਂ ਇਹ ਇੱਕ ਬੇਲਾ ਵੈਰਾਈਟੀ ਹੈਗੀ ਹੈ, ਇਹਨੂੰ ਵੀ ਤੜਾਈ ਅਗੇਤੀ ਆ ਜਾਂਦੀ ਹੈ।
ਆਹ ਇਹ ਵੀ ਸ਼ਿਮਲਾ ਮਿਰਚ ਹੀ ਹੈ।
ਹਾਂਜੀ ਹਾਂਜੀ, ਇਹ ਵੀ ਸ਼ਿਮਲਾ ਮਿਰਚ ਹੈ। ਇਹ ਕਵੇਰੀ ਤੇਈ ਸੌ ਇੱਕ ਹੈਗੀ, ਇਹ ਵੀ ਬੜੇ ਵੱਡੇ ਪੱਧਰ ਤੇ ਆਪਾਂ ਪਨੀਰੀਆਂ ਦੀ ਸੇਲ ਕਰਦੇ ਹਾਂ, ਤੇ ਇਹ ਵੀ ਵਧੀਆ ਮਿਰਚ ਆ, ਤੜਾਈ ਵੀ ਇਹਨੂੰ ਅਗੇਤੀ ਆ ਜਾਂਦੀ ਹੈ ਔਰ ਪਿੱਛੇ ਤੱਕ ਵੀ ਇਹ ਚੱਲ ਜਾਂਦੀ ਹੈ ਵਧੀਆ।
ਹੂੰ, ਓਕੇ।
ਅੱਗੇ ਬੀਜੀਆਂ ਪਈਆਂ ਨੇ ਸਾਰੀਆਂ ਵੈਰਾਈਟੀਆਂ, ਕੁਛ ਵੇਗੀਆਂ ਨੇ, ਬਾਕੀ ਅੱਗੇ ਹੋਰ ਬੀਜੀਆਂ ਹੋਈਆਂ।
ਹਾਂ, ਇਹ ਜਿਹੜੀ ਸ਼ਿਮਲਾ ਮਿਰਚ ਕਦੋਂ ਤੱਕ ਲੱਗ ਸਕਦੀ ਇਹ?
ਸ਼ਿਮਲਾ ਮਿਰਚ ਦਸੰਬਰ ਤੱਕ ਵੀ ਲੱਗ ਜਾਏਗੀ, ਉਸ ਤੋਂ ਬਾਅਦ ਫਰਵਰੀ ਦੇ ਵਿੱਚ ਫਿਰ ਲੱਗ ਜਾਏਗੀ।
ਓਕੇ।
ਹਾਂਜੀ, ਸਾਰਾ ਦਸੰਬਰ ਲੱਗ ਜਾਏਗੀ ਤੇ ਫਰਵਰੀ ਦੇ ਵਿੱਚ ਫਿਰ ਇਹਦੀ ਟਰਾਂਸਪਲਾਂਟਿੰਗ ਹੋਣੀ ਸ਼ੁਰੂ ਹੋ ਜਾਏਗੀ।
ਹੂੰ ਠੀਕ ਹੈ। ਤੇ ਜਿਹੜੇ ਆਪਾਂ ਪਿਆਜ਼ ਦੀ ਗੱਲ ਕਰਦੇ ਹਾਂ, ਪਿਆਜ਼ ਅੱਜ ਹੀ ਨਾਲ ਲੱਗ ਸਕਦਾ?
ਆਹ ਪਿਆਜ਼ ਨਾਲ ਲੱਗ ਸਕਦਾ, ਮਿਰਚ ਦੇ ਪਿਛਲੇ ਪਾਸੇ ਪਿਆਜ਼ ਵੀ ਲੱਗ ਸਕਦਾ, ਲਸਣ ਵੀ ਲਾ ਸਕਦੇ ਜੀ।
ਹੂੰ
ਲਸਣ ਦਾ ਤਾਂ ਚਲੋ ਟਾਈਮ ਹੁਣ ਲੰਘਦਾ ਜਾਂਦਾ, ਕੁਛ ਦਿਨ ਹੀ ਬਚੇ ਆ, ਤੇ ਬਾਕੀ ਪਿਆਜ਼ ਜਦੋਂ ਮਰਜ਼ੀ ਤੁਸੀਂ ਲਾ ਸਕਦੇ।
ਓਕੇ। ਤੇ ਇਹ ਪਿਆਜ਼ ਉਹ ਕਿੰਨੇ ਕੁ ਚਿਰ ਚ ਸਮਾਪਤ ਹੋ ਜੂ ਫਸਲ ਇਹਦੀ?
ਪਿਆਜ਼ ਬਸ ਤਿੰਨ ਮਹੀਨੇ ਬਾਅਦ ਪਿਆਜ਼ ਤਿਆਰ ਹੋ ਜਾਂਦਾ, ਕੋਈ ਵੀ ਪਿਆਜ਼ ਤਿੰਨ ਮਹੀਨੇ ਚ ਤੇ ਹਾਂ ਹਾਂ ਉਦੋਂ ਪਿਆਜ਼ ਪੱਟਿਆ ਜਾਂਦਾ, ਫਿਰ ਮਿੱਟੀ ਲੱਗ ਜਾਂਦੀ ਹੈ।
ਤਿਆਰ ਹੋ ਜਾਂਦਾ, ਫਿਰ ਇਹਨੂੰ ਮਿੱਟੀ ਮੁੱਟੀ ਲਾਉਣੀ ਹੋਏ ਮਿਰਚ ਨੂੰ ਆਸਾਨੀ ਨਾਲ ਲੱਗ ਜੂ?
ਅਗਰ ਪਿਆਜ਼ ਨਹੀਂ ਵੀ ਪੱਟੀਂਦਾ, ਪਹਿਲਾਂ ਥੱਲਿਓਂ ਕਸੀਏ ਨਾਲ ਮਿੱਟੀ ਲੱਗ ਜਾਂਦੀ, ਫਿਰ ਪਿਆਜ਼ ਪੱਟ ਕੇ ਕਹੀ ਨਾਲ ਵੀ ਮਿੱਟੀ ਲੱਗ ਜਾਂਦੀ ਹੈ।
ਲੱਗ ਜਾਂਦੀ।
ਹਾਂਜੀ
ਹੂੰ ਕੁਲਬੀਰ ਜੀ, ਜਿਹੜਾ ਪਿਆਜ਼ ਆਪਾਂ ਵਿੱਚ ਲਾਉਣਾ ਹੈਗਾ ਉਹਦੇ ਮਿਰਚਾਂ ਦੇ ਨਾਲ, ਉਹ ਵੀ ਆਪਣੇ ਕੋਲ ਪਨੀਰੀ ਤਿਆਰ ਹੈ ਬਿਲਕੁਲ?
ਆ ਬਿਲਕੁਲ ਜੀ, ਪਨੀਰੀ ਉਹ ਤਿਆਰ ਹੋਣ ਵਾਲੀ ਆ। ਪਿਆਜ਼ ਵੀ ਤੁਸੀਂ ਤੇ ਪਿਆਜ਼ ਦੀ ਪਨੀਰੀ ਆਪਣੇ ਕੋਲ ਵੱਡੇ ਪੱਧਰ ਤੇ ਉਹ ਖਰੀਦ ਸਕਦੇ ਜੀ।
ਓਕੇ।
ਹਾਂਜੀ
ਕਿ ਮਤਲਬ ਮੋਟਾ ਅੱਜ ਅੱਜ ਦੀ ਤਰੀਕ ਸਾਨੂੰ ਮੋਟਾ ਪਿਆਜ਼ ਮਿਲੂਗਾ?
ਹਾਂ, ਮੋਟਾ ਪਿਆਜ਼ ਮਿਲ ਜਾਏਗਾ, ਨਾਲ ਜਿਹੜਾ ਮੀਡੀਅਮ ਸਾਈਜ਼ ਵਾਲਾ ਉਹ ਵੀ ਆਪਣੇ ਕੋਲ ਤਿਆਰ ਹੋ ਰਿਹਾ, ਉਹ ਵੀ ਮਿਲ ਜਾਏਗਾ ਨਾਲ। ਕੋਈ ਲੋਕ ਮੀਡੀਅਮ ਸਾਈਜ਼ ਵਾਲਾ ਲਾਉਣਾ ਪਸੰਦ ਕਰਦੇ ਆ, ਕੋਈ ਮੋਟਾ, ਉਸ ਹਿਸਾਬ ਨਾਲ ਹੀ ਫਿਰ ਵੈਰਾਈਟੀ ਉਹ ਦਿੱਤੀ ਜਾਂਦੀ।
ਓਕੇ।
ਹਾਂਜੀ
ਤੇ ਇਹ ਇਹ ਤਿੰਨਾਂ ਕੁ ਮਹੀਨਿਆਂ 'ਚ ਫ੍ਰੀ ਹੋ ਕੇ ਫਿਰ ਅਸੀਂ ਜਿਹੜੀ ਮਿਰਚ ਨੂੰ ਉਹ ਮਿੱਟੀ ਪੂਰੀ ਲਾ ਕੇ ਉਹਨੂੰ ਮਜ਼ਬੂਤ ਕਰ ਸਕਦੇ
ਹਾਂਜੀ ਹਾਂਜੀ ਜਦੋਂ ਮਿਰਚ ਵੱਡੀ ਹੋ ਜਾਂਦੀ ਉਹਨੇ ਚਿਰ ਨੂੰ ਤਕਰੀਬਨ ਪਿਆਜ਼ ਦਾ ਉਹ ਕੰਮ ਜਿਹੜਾ ਪਿਆਜ਼ ਤਿਆਰ ਹੋ ਜਾਂਦਾ ਪੱਟਣ ਵਾਸਤੇ।
ਹਾਂ।
ਤੇ
ਪਿਆਜ਼ ਦੀ ਇੱਕ ਵਾਰੀ ਫਿਰ ਦੱਸੋ ਕਿਹੜੀਆਂ ਕਿਹੜੀਆਂ ਕਿਸਮਾਂ ਹੈਗੀਆਂ ਆਪਣੇ ਕੋਲੇ?
ਪਿਆਜ਼ ਦੀ ਆਪਣੇ ਕੋਲੇ ਤਾਕੀ ਅੱਠ ਸੌ ਇੱਕੀ ਔਰ ਦੂਜਾ ਹੈਗਾ ਆਪਣੇ ਕੋਲੇ ਰੈੱਡ ਕੋਚ ਦੇ ਨਾਂ ਤੇ ਪਿਆਜ਼ ਆਉਂਦਾ ਬਹੁਤ ਸੋਹਣਾ, ਜਿਹੜਾ ਕਿ ਰਿਹਾਇਸ਼ ਵਿੱਚ ਵੀ ਤੁਸੀਂ ਰੱਖ ਸਕਦੇ ਅਗਰ ਉਹਨੂੰ ਮੁਤਬਾ ਖਾਦ ਘੱਟ ਪਾਉਣੀ ਹੈ। ਔਰ ਉਸ ਤੋਂ ਬਾਅਦ ਆਪਣੇ ਕੋਲੇ ਆਪਣੇ ਬਾਸਫ ਕੰਪਨੀ ਦਾ ਪਿਆਜ਼ ਹੈਗਾ ਜਿਹੜਾ ਕਿ ਇੰਦਰੀਨਾ ਦੇ ਨਾਂ ਤੇ ਆਉਂਦਾ ਪਿਆ, ਬਹੁਤ ਸੋਹਣਾ ਰਿਜ਼ਲਟ ਮਿਲਿਆ ਹੁੰਦਾ ਪਿਛਲੇ ਸਾਲੋਂ। ਇਸ ਵਾਰੀ ਅਸੀਂ ਵੱਡੇ ਪੱਧਰ ਤੇ ਪਨੀਰੀ ਹੁੰਦੀ ਜਿਹੜੀ ਉਹ ਬੀਜੀ ਹੋਈ ਹੈ।
ਓਕੇ। ਇਹ ਇਹ ਪੂਰੇ ਲਾਲ ਰੰਗ ਦੇ ਹੁੰਦੇ ਆ,
ਪੂਰੇ ਲਾਲ ਰੰਗ ਹੋਏਗਾ ਜੀ, ਗੋਲ ਗੰਢਾ ਹੋਏਗਾ ਤੇ ਰਿਹਾਇਸ਼ੀ ਗੰਢਾ ਹੋਏਗਾ। ਤੁਸੀਂ ਉਹਨੂੰ ਤਿੰਨ ਚਾਰ ਪੰਜ ਮਹੀਨੇ ਤੱਕ ਘਰੇ ਆਰਾਮ ਨਾਲ ਰੱਖ ਸਕਦੇ ਜੇ, ਪੂਰਾ ਸੁੱਕੇ ਜਗ੍ਹਾ ਤੇ।
ਮਤਲਬ ਖਰਾਬ ਨਹੀਂ ਹੁੰਦਾ?
ਹਾਂਜੀ ਹਾਂਜੀ
ਓਕੇ। ਆ ਜਿਹੜੇ ਆਪਾਂ ਬੀਜ ਆ ਲੋਕਾਂ ਨੂੰ ਇੱਥੇ ਹੀ ਆ ਕੇ ਆਪਾਂ ਨੂੰ ਲੈਣਾ ਪਊਗਾ ਕਿ ਆਪਾਂ ਪਹੁੰਚਾ ਵੀ ਸਕਦੇ ਹਾਂ?
ਬੀਜ ਆਪਾਂ ਪਹੁੰਚ ਵੀ ਕਰ ਸਕਦੇ ਹਾਂ ਉੱਥੇ, ਪਨੀਰੀ ਵੀ ਪਹੁੰਚ ਕਰ ਸਕਦੇ ਹਾਂ, ਤੇ ਬਸ ਕਰੋ ਸੰਪਰਕ ਔਰ ਪਨੀਰੀ ਤੁਸੀਂ ਮੰਗਵਾ ਸਕਦੇ ਹੋ ਆਪਣੇ ਕੋਲੋਂ।
ਹੂੰ ਇੱਕ ਵਾਰ ਨੰਬਰ ਫੇਰ ਸ਼ੇਅਰ ਕਰਿਓ
ਨੰਬਰ ਆਪਣਾ ਲਿਖੋ ਜੀ, ਚੁਰਾਨਵੇਂ ਛੇ ਸੌ ਅਠੱਤੀ ਬਹੱਤਰ ਛੇ ਸੌ ਉਨਾਨਵੇਂ, ਕੁਲਬੀਰ ਸਿੰਘ ਨਾਮ ਆ ਜੀ, ਵਾਹਘੇ ਵਾਲਾ ਪਿੰਡ ਆ, ਪੋਸਟ ਆਫਿਸ ਖਾਈ ਫੇਮੇ ਕੀ, ਡਿਸਟ੍ਰਿਕਟ ਫਿਰੋਜ਼ਪੁਰ।
ਮਿੱਤਰੋ। ਹੂੰ ਆ ਮਿੱਤਰੋ, ਇੱਥੇ ਤੁਸੀਂ ਜਿਹੜਾ ਟੁਰਨਾ ਫਾਰਮ ਤੇ ਆ ਕੇ ਤੁਹਾਨੂੰ ਕੁਛ ਨਹੀਂ ਕਰਨਾ, ਸਿਰਫ ਵੀਰ ਹੋਰਾਂ ਨੂੰ ਮਿਲਣਾ। ਇੱਥੋਂ ਪਨੀਰੀ ਤੁਹਾਨੂੰ ਤਿਆਰ ਬਰ ਤਿਆਰ ਪੁੱਟ ਕੇ ਤੁਹਾਨੂੰ ਦੇਣਗੇ। ਪੁੱਟ ਕੇ ਦੇਵਾਂਗੇ ਨਾ ਆਪਾਂ, ਪੁੱਟਣ ਦੀ ਤਾਂ ਨਹੀਂ ਜ਼ਰੂਰਤ?
ਨਹੀਂ ਨਹੀਂ ਬਿਲਕੁਲ ਲੇਬਰ ਹੈਗੀ, ਪਨੀਰੀ ਪੁੱਟ ਕੇ ਦੇਗੀ ਆਪਾਂ ਨੂੰ।
ਹਾਂ।
ਹਾਂਜੀ।
ਤੇ ਇਹ ਵੀਰ ਵੀਰ ਹੋਰਾਂ ਦਾ ਸਾਲਾਂ ਬੱਧੀ ਸਮਾਂ ਪੁਰਾਣਾ ਤਜਰਬਾ, ਤੇ ਤੁਸੀਂ ਵੀ ਆਪਣੀਆਂ ਜਿਹੜੀਆਂ ਫਸਲਾਂ, ਜੇ ਪਹਿਲਾਂ ਤਾਂ ਘਰ ਦੀ ਜਿਹੜੀ ਖੇਤੀ ਆ ਉਸ ਨੂੰ, ਜਾਂ ਘਰ ਦੀ ਜਿਹੜੀ ਆਪਣੀਆਂ ਲੋੜਾਂ ਰਸੋਈ ਦੀਆਂ ਸਬਜ਼ੀਆਂ, ਉਹਨੂੰ ਆਪਣੇ ਇੱਥੇ ਘਰੇ ਉਗਾਓ, ਆਪਣੇ ਘਰ 'ਚ ਉਗਾਓ ਤੇ ਉਹ ਖਰਚੇ ਨੂੰ ਖਤਮ ਕਰੋ। ਉਸ ਤੋਂ ਬਾਅਦ ਜਿਹੜੇ ਆਪਾਂ ਖਰਚੇ ਆਪਾਂ ਕਹਿੰਦੇ ਆ ਕਣਕ ਝੋਨੇ ਤੋਂ ਬਚਦਾ ਕੁਛ ਨਹੀਂ, ਵੀਰ ਹੋਰਾਂ ਨੇ ਦੱਸਿਆ ਵੀ ਤਿੰਨ ਚਾਰ ਮਹੀਨੇ ਦੀ ਜਿਹੜੀ ਸ਼ਿਮਲਾ ਮਿਰਚ ਤਿੰਨ ਚਾਰ ਮਹੀਨੇ ਦੀ ਹੋਈ ਹੈ।
ਨਹੀਂ, ਸ਼ਿਮਲਾ ਮਿਰਚ ਲਗਭਗ ਛੇ ਕੁ ਮਹੀਨੇ ਦੀ ਫਸਲ ਆ ਤੇ ਇਹਦੇ ਵਿੱਚ ਪ੍ਰੋਫਿਟ ਚੰਗਾ ਹੋ ਜਾਂਦਾ, ਬਾ ਮਿਹਨਤ ਥੋੜ੍ਹੀ ਜ਼ਿਆਦਾ ਹੈਗੀ।
ਹਾਂ, ਤੇ ਅਸੀਂ ਸ਼ਿਮਲਾ ਮਿਰਚ, ਲੰਬੀ ਮਿਰਚ, ਹੋਰ ਜਿੰਨੀਆਂ ਵੀ ਸਬਜ਼ੀਆਂ ਆਪੋ ਆਪਣੇ ਖੇਤਾਂ 'ਚ ਉਗਾ ਕੇ ਅਸੀਂ ਜਿਹੜੀ ਕਮਾਈ ਆ ਉਹ ਲੱਖਾਂ 'ਚ ਆਪਣੀ ਲਿਜਾ ਸਕਦੇ ਹਾਂ, ਤੇ ਜਿਹੜੇ ਸਾਡੇ ਘਰ ਦੇ ਖਰਚੇ, ਜਿਹੜੀ ਅਸੀਂ ਕਹਿੰਦੇ ਹਾਂ ਬਚਤ ਨਹੀਂ ਹੁੰਦੀ ਸਾਨੂੰ, ਉਹਨਾਂ ਤੋਂ ਅਸੀਂ ਨਿਜਾਤ ਪਾ ਸਕਦੇ ਹਾਂ, ਛੁਟਕਾਰਾ ਪਾ ਸਕਦੇ ਹਾਂ ਅਤੇ ਖੁਸ਼ਹਾਲ ਪਰਿਵਾਰ ਨੂੰ ਖੁਸ਼ਹਾਲ ਜੀਵਨ ਦੇ ਸਕਦੇ ਹਾਂ।
ਹਾਂਜੀ,
ਇਸ ਕਰਕੇ ਤੁਸੀਂ ਇੱਕ ਵਾਰੀ ਜ਼ਰੂਰ ਇੱਧਰ ਸਬਜ਼ੀਆਂ ਵਾਲੇ ਪਾਸੇ ਮੁੜੋ ਤੇ ਕੁਲਬੀਰ ਸਿੰਘ ਟੁਰਨਾ ਹੋਰਾਂ ਦਾ ਜਿਹੜਾ ਨੰਬਰ ਸੀ ਚੁਰਾਨਵੇਂ ਛੇ ਸੌ ਅਠੱਤੀ ਬਹੱਤਰ ਛੇ ਸੌ ਉਨਾਨਵੇਂ ਤੇ ਤੁਸੀਂ ਫੋਨ ਕਰਕੇ ਜਿਹੜਾ ਇਹ ਨਾਲ ਸੰਪਰਕ ਕਰੋ ਤੇ ਆਪਣੀਆਂ ਕਮਾਈਆਂ 'ਚ ਵਾਧਾ ਕਰੋ।
ਛੇ ਸੌ ਉਨਾਨਵੇਂ।
ਤੁਸੀਂ ਮਿਆਰੀ ਬੀਜ, ਮਿਆਰੀ ਪੋਦ ਨਰਸਰੀ ਇਹਨਾਂ ਤੋਂ ਪਾਓ ਤੇ ਆਪਣੇ ਸਾਰੇ ਫਿਕਰ ਜਿਹੜੇ ਇਹਦੇ ਉਹ ਮੁਕਾਓ। ਅੱਜ ਇੰਨਾ ਹੀ। Uday Punjab ਤੇ ਤੁਹਾਡਾ ਬਹੁਤ ਬਹੁਤ ਸਵਾਗਤ। ਵੱਧ ਤੋਂ ਵੱਧ ਇਸ ਤੁਹਾਨੂੰ ਵੀਡੀਓ ਅੱਛੀ ਲੱਗੀ ਆ ਤਾਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਤਾਂ ਜੋ ਆਪਣੇ ਹੋਰ ਭੈਣ ਭਰਾ ਜਿਹੜੇ ਉਹਨਾਂ ਤੱਕ ਇਹ ਸੁਨੇਹਾ ਪਹੁੰਚੇ ਤੇ ਕੁਲਬੀਰ ਸਿੰਘ ਟੁਰਨਾ ਹੋਰਾਂ ਕੋਲੋਂ ਆ ਕੇ ਉਹ ਆਪਣੀ ਘਰ ਦੀਆਂ ਲੋੜਾਂ ਪੂਰੀਆਂ ਕਰਨ ਲਈ, ਰਸੋਈ ਦੀਆਂ, ਆਪਣੇ ਖਾਣ ਸਵਾਦ ਪੂਰੇ ਕਰਨ ਲਈ ਉਹ ਪਨੀਰੀ ਲਿਜਾ ਸਕਣ, ਤੁਹਾਡੇ ਤੱਕ ਪਹੁੰਚਣ। ਪਨੀਰੀ ਪਹੁੰਚਾਉਣ ਦਾ ਵੀ ਕੰਮ ਆ, ਜੇਕਰ ਨਹੀਂ ਤੁਸੀਂ ਆ ਕੇ ਲਿਜਾ ਸਕਦੇ ਹੋ ਤਾਂ ਤੁਹਾਡਾ welcome. ਇਸ ਕਰਕੇ ਪਿੰਡ ਵਾਹਘੇ ਵਾਲਾ ਫਿਰੋਜ਼ਪੁਰ ਕੁਲਬੀਰ ਸਿੰਘ ਟੁਰਨਾ ਹੋਰਾਂ ਨਾਲ ਸੰਪਰਕ ਕਰੋ। ਹੁਣ ਜੋ ਛੁੱਟੀਆਂ, ਆਪਾਂ ਪਹਿਲਾਂ ਵੀਰ ਦਾ ਧੰਨਵਾਦ ਕਰਦੇ ਹਾਂ। ਕੁਲਬੀਰ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਵਡਮੁੱਲੀਆਂ ਜਾਣਕਾਰੀਆਂ ਸਾਡੇ ਕਿਸਾਨ ਵੀਰਾਂ ਨਾਲ ਸਾਂਝੀਆਂ ਕੀਤੀਆਂ। ਜੇ ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਕਿਸਾਨ ਵੀਰਾਂ ਨੂੰ ਇੱਕ ਵਾਰੀ ਸੁਨੇਹਾ ਦਿਓ।
ਬਸ ਕਿਸਾਨ ਵੀਰਾਂ ਨੂੰ ਇਹੀ ਸੁਨੇਹਾ ਜੀ, ਵਧੀਆ ਬੀਜ ਮਿਲਣਗੇ ਤੇ ਆਪਣੇ ਵਧੀਆ ਪਨੀਰੀ ਤਿਆਰ ਮਿਲੇਗੀ। ਔਰ ਜਿਹੜੇ ਆਪਣੇ ਯੂਥ ਆ, ਔਰ ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ, ਅਗਰ ਤੁਸੀਂ ਇੱਥੇ ਹੀ ਆਪਣਾ ਕੋਈ ਬਿਜ਼ਨਸ ਸਟਾਰਟ ਕਰੋ ਬਾਹਰ ਭੱਜਣ ਦੀ ਬਜਾਏ, ਤਾਂ ਤੁਸੀਂ ਸੱਚਾਈ ਔਰ ਇਮਾਨਦਾਰੀ ਨਾਲ ਕੰਮ ਕਰੋ, ਪੂਰੀ ਮਿਹਨਤ ਕਰੋ ਤੇ ਤੁਹਾਡਾ ਕੰਮ ਇੱਥੇ ਹੀ ਬੜਾ ਵੱਡੇ ਲੈਵਲ 'ਤੇ ਜਾ ਸਕਦਾ ਜੀ।
ਹਾਂ ਵੀ ਮਿੱਤਰੋ, ਤੁਸੀਂ ਆਪਣੇ ਪੰਜਾਬ 'ਚ ਰਹਿ ਕੇ ਹੀ ਆਪਣੇ ਪੰਜਾਬ ਨੂੰ, ਆਪਣੇ ਘਰ ਨੂੰ, ਆਪਣੇ ਪਰਿਵਾਰ ਨੂੰ ਉਹਦੇ ਮਤਲਬ ਵਾਧਾ ਵਾਧੇ ਚ ਲਿਜਾ ਸਕਦੇ ਹੋ। ਇਹੀ ਸਾਡਾ ਸੁਨੇਹਾ ਹੈ, ਇਸੇ ਨੂੰ ਲੈ ਕੇ ਅਸੀਂ ਸਦਾ ਚੱਲਦੇ ਰਹਿੰਦੇ ਹਾਂ। ਤੇ ਅੱਜ ਕੁਲਬੀਰ ਸਿੰਘ ਟੁਰਨਾ ਹੋਰਾਂ ਦੀਆਂ ਸੇਵਾਵਾਂ ਲਈਆਂ, ਸਾਨੂੰ ਉਮੀਦ ਹੈ ਕਿ ਤੁਸੀਂ ਇਹਨਾਂ ਵੀਰਾਂ ਦੇ ਵਿਚਾਰਾਂ ਤੋਂ ਜ਼ਰੂਰ ਫਾਇਦਾ ਉਠਾਓਗੇ। ਹੁਣ ਦਿਓ ਛੁੱਟੀਆਂ, ਸਤਿ ਸ੍ਰੀ ਅਕਾਲ।